ਦੇ ਵਿੱਚ ਫਸਿਆ ਹੋਇਆ, ਉਹ ਦਲਦਲ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਇਹਨਾਂ ਨੇ ਸ਼ੁਰੂ ਕੀਤੀ, ਕਣਕ ਝੋਨੇ ਦੇ ਚੱਕਰ 'ਚ ਫਸਿਆ ਹੋਇਆ, ਉਹਨੂੰ ਹੋਰ ਕੋਈ ਬਦਲ ਨਹੀਂ, ਤੇ ਹੁਣ ਇਹਨਾਂ ਨੇ ਉਹਨੂੰ ਜਿਹੜਾ ਕਰਜ਼ੇ ਦੇ ਦਲਦਲ 'ਚ ਫਸੇ ਕਿਸਾਨ ਤੋਂ ਜਿਹੜੀ ਸਬਸਿਡੀ ਦਿੱਤੀ ਜਾ ਰਹੀ, ਉਹ ਤੋਂ ਹੱਥ ਖਿੱਚਣਾ ਚਾਹੁੰਦੇ ਆ।
ਮਜਬੂਰੀ ਆ ਸਾਡੀ, ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਆਪ ਛੱਡਣਾ ਚਾਹੁੰਦੇ ਹਾਂ ਵੀ ਸਾਨੂੰ ਕੁਆਲਿਟੀ ਦੇ ਪੈਸੇ ਦਿੱਤੇ ਜਾਣ ਸਾਨੂੰ, ਨਾ ਕਿ ਇਹਦੇ ਵਿੱਚ।
ਕੱਢੂ ਤਾਂ ਸਰਕਾਰ ਹੀ ਕੱਢ ਸਕਦੀ ਹੈ ਜੀ। ਇਹ ਜਿਹੜੀ ਕੁਆਂਟਿਟੀ ਤੇ ਕੁਆਲਿਟੀ ਹੈ, ਜਿਹੜੀ ਕੁਆਲਿਟੀ ਦਾ ਸਹੀ ਤਰੀਕੇ ਨਾਲ ਮੁੱਲ ਹੋਵੇ, ਸਾਡਾ ਜਿਹੜੀ ਫਸਲ ਆ ਜਿਹੜੀ ਉਹਦਾ ਉਹਨੂੰ MSP ਆ ਸਾਰੀਆਂ ਫਸਲਾਂ 'ਤੇ ਉਹ ਹੋਵੇ, ਤਾਂ ਕਿਸਾਨ ਤਾਂ ਪਹਿਲਾਂ ਹੀ ਨਿਕਲਣਾ ਚਾਹੁੰਦੇ ਆ ਜੀ।
ਦੇਖੋ ਜੀ, ਦੁਸ਼ਪ੍ਰਭਾਵ ਤਾਂ ਹੈਗੇ ਹੀ ਨੇ, ਸਾਡੀ ਜ਼ਮੀਨ ਵੀ ਖਰਾਬ ਹੋ ਰਹੀ ਹੈ, ਸਭ ਕੁਝ ਹੋ ਰਿਹਾ, ਪਰ ਇਹਦੇ ਨਾਲੋਂ ਵੱਡੀ ਗੱਲ ਮੈਨੂੰ ਤਾਂ ਇਹਨਾਂ ਦੀ ਸ਼ੰਕਾ ਜਿਹੜੀ ਨੀਤੀ ਆ ਉਹਦੇ ਉੱਤੇ ਸ਼ੱਕ ਲੱਗਦਾ ਵੀ ਜਿਹੜੀ ਇਹਦੇ ਵਿੱਚ 1517 17.5 ਰੁਪਏ 50 ਪੈਸਿਆਂ ਦੀ ਸਬਸਿਡੀ ਆ, ਵੀ ਜਦੋਂ ਉਹ ਚੱਕਤੀ ਉਦੋਂ ਬਾਅਦ ਇਹ ਯੂਰੀਆ ਵੀ ਵਧੀਆ ਹੋ ਜੂ ਤੇ ਫਸਲਾਂ ਵੀ ਵਧੀਆ ਹੋਣ ਲੱਗ ਜਾਣ। ਸਰ ਮਾਤਰਾ ਤਾਂ ਜੋ ਜਿਵੇਂ ਜ਼ਿਮੀਂਦਾਰ ਪਹਿਲਾਂ ਪਾਉਂਦੇ ਸੀ ਉਵੇਂ ਹੀ ਪਾ ਰਹੇ ਨੇ ਕਿ 2 ਜਾਂ 3 ਕਿਸ਼ਤਾਂ ਜਿਵੇਂ ਯੂਨੀਵਰਸਿਟੀ ਰეკਮੈਂਡ ਕਰਦੇ ਆ, ਠੀਕ ਹੈ, ਥੋੜ੍ਹੀ ਬਹੁਤੀ ਹੁੰਦਾ ਗਾ ਕਿਸੇ ਦਾ ਖੇਤ ਕਿਵੇਂ ਮਾੜਾ ਰਹਿ ਗਿਆ ਜਾਂ ਕਿਵੇਂ ਇੱਕ ਦਾ ਰੇਹ ਵੱਧ ਲਾ ਲੈਂਦਾ ਗਾ, ਪਰ ਇਹ ਤਾਂ ਨਹੀਂ ਹੈਗਾ ਵੀ ਉਹ ਜ਼ਿਆਦਾ ਮਾਤਰਾ ਹੀ ਯੂਰੀਏ ਦੀ ਪਾਈ ਜਾਂਦਾ, ਹਰ ਟਾਈਮ ਯੂਰੀਆ ਤਾਂ ਨਹੀਂ ਪਾਉਂਦਾ।
ਜੇ ਨਾ ਪਾਇਆ ਜਾਵੇ ਤਾਂ ਫਿਰ ਕੀ ਨੁਕਸਾਨ ਹੈ?
ਨਾ ਪਾਉਣ ਦਾ ਸਰ ਵੀ ਹੁਣ ਸਾਡੀਆਂ ਜ਼ਮੀਨਾਂ ਲੱਗ ਚੁੱਕੀਆਂ ਨੇ, ਕਿਉਂ ਬਹੁਤ ਲੰਮੇ ਟਾਈਮ ਤੋਂ ਅਸੀਂ ਇਹ ਹਰੀ ਕ੍ਰਾਂਤੀ ਦੇ ਵਿੱਚ ਆਏ ਵੇ ਆਂਗੇ, ਇਹ ਮਾਡਲ 'ਚ ਆਏ ਵੇ ਹਾਂ ਅਤੇ ਸਾਡੀ ਫਸਲ ਨਹੀਂ ਹੁੰਦੀ ਉਹਦੇ ਨਾਲ।
ਮਤਲਬ ਮਜਬੂਰੀ ਹੈ।
ਮਜਬੂਰੀ ਹੈ ਸਾਡੀ, ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਆਪ ਛੱਡਣਾ ਚਾਹੁੰਦੇ ਹਾਂ ਵੀ ਸਾਨੂੰ ਕੁਆਲਿਟੀ ਦੇ ਪੈਸੇ ਦਿੱਤੇ ਜਾਣ ਸਾਨੂੰ, ਨਾ ਕਿ ਇਹਦੇ ਵਿੱਚ ਵੀ ਯੂਰੀਆ ਜਾਂ ਪੈਸਟੀਸਾਈਡ ਦੀ ਖੇਤੀ ਕਰੀਏ ਅਸੀਂ। ਦੇਖੋ ਜੀ, ਦੁਸ਼ਪ੍ਰਭਾਵ ਤਾਂ ਹੈਗੇ ਹੀ ਨੇ, ਸਾਡੀ ਜ਼ਮੀਨ ਵੀ ਖਰਾਬ ਹੋ ਰਹੀ ਹੈ, ਸਭ ਕੁਝ ਹੋ ਰਿਹਾ, ਪਰ ਇਹਦੇ ਨਾਲੋਂ ਵੱਡੀ ਗੱਲ ਮੈਨੂੰ ਤਾਂ ਇਹਨਾਂ ਦੀ ਸ਼ੰਕਾ ਜਿਹੜੀ ਨੀਤੀ ਆ ਉਹਦੇ ਉੱਤੇ ਸ਼ੱਕ ਲੱਗਦਾ ਵੀ ਜਿਹੜੀ ਇਹਦੇ ਵਿੱਚ 1517 17.5 ਰੁਪਏ 50 ਪੈਸਿਆਂ ਦੀ ਸਬਸਿਡੀ ਆ, ਵੀ ਜਦੋਂ ਉਹ ਚੱਕਤੀ ਉਦੋਂ ਬਾਅਦ ਇਹ ਯੂਰੀਆ ਵੀ ਵਧੀਆ ਹੋ ਜੂ ਤੇ ਫਸਲਾਂ ਵੀ ਵਧੀਆ ਹੋਣ ਲੱਗ ਜਾਣਗੀਆਂ। ਜਿਵੇਂ ਕਿ LPG cylinder ਵਿੱਚ ਕੀਤੀ ਸੀ ਇਹਨਾਂ ਨੇ, ਵੀ ਪਹਿਲਾਂ ਉਹ ਮਾੜੀ ਸੀ, ਜਦੋਂ ਸਿਲੰਡਰ ਤੋਂ ਸਬਸਿਡੀ ਚੱਕੀ ਗਈ ਖਾਤਿਆਂ 'ਚ ਆਉਣ ਲੱਗ ਗਈ ਤੇ ਹੁਣ ਉਹ ਚੰਗੀ ਹੋਣ ਲੱਗ ਗਈ, ਹੁਣ ਘਰ ਘਰ ਸਿਲੰਡਰ ਫਿਰਦਾ, ਉਵੇਂ ਘਰ ਘਰ ਇਹ ਯੂਰੀਆ ਹੋ ਜਾਣਾ ਜਦੋਂ ਇਹ 'ਤੇ ਸਬਸਿਡੀ ਚੱਕੀ ਗਈ।
ਫਸਲ ਨੂੰ ਜੀ ਹੁਣ ਜਦੋਂ ਨਸ਼ੇ ਤੇ ਲੱਗ ਗਈ, ਸਾਨੂੰ ਹਰੀ ਕ੍ਰਾਂਤੀ ਦੇ ਨਾਂ ਤੇ ਇਹਨਾਂ ਨੇ ਦਿੱਤਾ ਜਿਹੜਾ ਯੂਰੀਆ, ਜਿਹੜਾ ਇਹਨਾਂ ਨੇ ਸਰਕਾਰ ਨੇ ਮਾਡਲ ਕਿਸਾਨ ਨੂੰ ਦਿੱਤਾ, ਕਿਸਾਨ ਨੇ ਉਹ ਅਪਣਾਇਆ ਤੇ ਹੁਣ ਉਹੀ ਉਹਨੂੰ ਇਹ ਖਤਮ ਕਰਨਾ ਚਾਹੁੰਦੇ। ਹੁਣ ਉਹ ਉਸ ਚੱਕਰਵਿਊ ਦੇ ਵਿੱਚ ਕਿਸਾਨ ਤਾਂ ਫਸ ਚੁੱਕਿਆ, ਉਹਦੇ ਚੋਂ ਨਿਕਲਣਾ ਕੱਢੂ ਤਾਂ ਸਰਕਾਰ ਹੀ ਕੱਢ ਸਕਦੀ ਹੈ ਜੀ। ਇਹ ਜਿਹੜੀ ਕੁਆਂਟਿਟੀ ਤੇ ਕੁਆਲਿਟੀ ਹੈ, ਜਿਹੜੀ ਕੁਆਲਿਟੀ ਦਾ ਸਹੀ ਤਰੀਕੇ ਨਾਲ ਮੁੱਲ ਹੋਵੇ, ਸਾਡਾ ਜਿਹੜੀ ਫਸਲ ਆ ਜਿਹੜੀ ਉਹਦਾ ਉਹਨੂੰ MSP ਆ ਸਾਰੀਆਂ ਫਸਲਾਂ 'ਤੇ ਉਹ ਹੋਵੇ, ਤਾਂ ਕਿਸਾਨ ਤਾਂ ਪਹਿਲਾਂ ਹੀ ਨਿਕਲਣਾ ਚਾਹੁੰਦੇ ਆ ਜੀ। ਕਿਸਾਨਾਂ ਦਾ ਕਿਹੜਾ ਦਿਲ ਕਰਦਾ ਸਾਰਿਆਂ ਤੋਂ ਪਹਿਲਾਂ ਜਿਹੜਾ ਯੂਰੀਆ ਜੇ ਅਸੀਂ ਪਾਉਂਦੇ ਹਾਂ ਜਾਂ ਪੈਸਟੀਸਾਈਡ ਪਾਉਂਦੇ ਹਾਂ, ਪਹਿਲਾਂ ਤਾਂ ਸਭ ਤੋਂ ਜ਼ਿਆਦਾ ਅਸਰ ਤਾਂ ਕਿਸਾਨ ਦੀ ਬੋਡੀ 'ਤੇ ਉਹਦਾ ਹੁੰਦਾ ਜੀ। ਉਹ ਫਸਲ ਦੇ ਵਿੱਚ ਜਾ ਕੇ ਕਿਸੇ ਹੋਰ ਲੋਕਾਂ ਕੋਲ ਤਾਂ 6 ਮਹੀਨੇ ਬਾਅਦ ਅਸਰ ਹੋਣਾ, ਸਾਡੇ ਤਾਂ ਜਦੋਂ ਅਸੀਂ ਇਹਨੂੰ ਯੂਜ ਕਰਦੇ ਹਾਂ ਨਾਲ ਦੀ ਨਾਲ ਪੈਂਦਾ ਜੀ।
ਸਰ, ਯੂਰੀਏ ਦੀ ਖੇਤਾਂ ਦੇ ਵਿੱਚ ਮਾਤਰਾ ਨਹੀਂ ਵਧ ਰਹੀ ਜੀ, ਇਹਦੀ ਮਗਰੋਂ ਕਟੌਤੀ ਕੀਤੀ ਜਾ ਰਹੀ ਹੈ। ਜਿਵੇਂ 50 ਕਿੱਲੋ ਤੋਂ 45 ਕਿੱਲੋ ਦਾ ਗੱਟਾ ਕੀਤਾ ਗਿਆ, ਜਿਵੇਂ 5 ਕਿੱਲੋ ਗੱਟੇ ਮਗਰ ਘਟਾਇਆ ਗਿਆ। ਇਸੇ ਤਰ੍ਹਾਂ ਜਿਵੇਂ ਸਰਕਾਰ ਨੇ LPG gas cylinder 'ਤੇ ਆਪਣੇ ਪਹਿਲਾਂ ਸਬਸਿਡੀ ਸੀਗੀ, ਪਹਿਲਾਂ ਸਸਤਾ ਮਿਲਦਾ ਸੀ, ਫਿਰ ਇਹਨਾਂ ਨੇ ਖਾਤੇ 'ਚ ਆਉਣੀ ਸ਼ੁਰੂ ਕੀਤੀ। ਉਸ ਤਰ੍ਹਾਂ ਉਸ ਤਰੀਕੇ ਨਾਲ ਸਰਕਾਰ ਜਿਹੜੀ DAP ਅਤੇ ਯੂਰੀਆ 'ਤੇ ਜਿਹੜੀ ਸਬਸਿਡੀ ਆਉਂਦੀ ਆ, ਉਹ ਤੋਂ ਹੱਥ ਖਿੱਚਣਾ ਚਾਹੁੰਦੀ ਹੈ। ਹੁਣ ਤਰ੍ਹਾਂ ਤਰ੍ਹਾਂ ਦੇ ਅੰਕੜੇ ਪੇਸ਼ ਕਰ ਰਹੇ ਆ ਵੀ ਫਲਾਨਾ ਜ਼ਿਲ੍ਹਾ ਪਹਿਲੇ ਨੰਬਰ 'ਤੇ ਆ ਗਿਆ ਜੀ, ਫਲਾਨਾ ਚੌਥੇ ਨੰਬਰ 'ਤੇ ਆ ਗਿਆ ਜੀ, ਫਲਾਨਾ 100 ਨੰਬਰ 'ਤੇ ਆ ਗਿਆ। ਇਹ ਸਿਰਫ ਸਰਕਾਰ ਦੀ ਜਿਹੜੀ ਇੱਕ ਪਾਲਿਸੀ ਆ, ਜਿਵੇਂ ਇਹਨਾਂ ਨੇ LPG gas ਤੋਂ ਸਬਸਿਡੀ ਖਤਮ ਕੀਤੀ ਆ, ਇਸੇ ਤਰ੍ਹਾਂ ਇਹਨਾਂ ਨੇ ਆਉਣ ਵਾਲੇ 2-4 ਸਾਲ ਦੇ ਵਿੱਚ ਯੂਰੀਆ DAP ਆ ਜਿਹੜੀ ਉਹਦੇ 'ਤੇ ਸਬਸਿਡੀ ਦਿੱਤੀ ਜਾ ਰਹੀ ਆ, ਉਹ ਤੋਂ ਹੱਥ ਖਿੱਚਣਾ ਚਾਹੁੰਦੀ ਆ ਸਰਕਾਰ। ਅਤੇ ਉਹਦੇ ਲਈ Punjab ਦੇ ਕਿਸਾਨਾਂ ਨੂੰ, ਜਿਵੇਂ ਪਹਿਲਾਂ ਦਿੱਲੀ ਧੂੰਏਂ ਲਈ Punjab ਦੇ ਕਿਸਾਨਾਂ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ ਸੀ, ਇਸ ਵਾਰ ਬਹੁਤ ਘੱਟ ਜਿਹੜੀ ਨਾ ਮਾਤਰ ਝੋਨੇ ਨੂੰ ਅੱਗ ਲੱਗੀ ਆ, ਪਰਾਲੀ ਨੂੰ, ਅਤੇ ਉਹਦੇ 'ਚ ਦਿੱਲੀ ਦੇ ਵਿੱਚ ਪ੍ਰਦੂਸ਼ਣ ਇਸ ਵਾਰ ਵੀ ਪਿਛਲੇ ਸਾਰੇ ਰਿਕਾਰਡ ਤੋੜ ਗਿਆ। ਹੁਣ ਫਿਰ ਉਹ ਦਿੱਲੀ ਦਾ ਪ੍ਰਦੂਸ਼ਣ ਕਿੱਥੋਂ ਆਇਆ? ਕਿਸਾਨਾਂ ਨੇ ਤਾਂ ਇਸ ਵਾਰ ਅੱਗ ਨਹੀਂ ਲਗਾਈ। ਇਸੇ ਤਰ੍ਹਾਂ ਇਹ ਜਿਹੜਾ ਕਿਸਾਨਾਂ ਨੂੰ ਯੂਰੀਏ ਨੂੰ ਬਦਨਾਮ ਕਰਕੇ ਕਿਸਾਨਾਂ ਨੂੰ ਯੂਰੀਏ ਅਤੇ DAP ਤੋਂ ਸਬਸਿਡੀ ਆ ਜਿਹੜੀ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਉਹਦੇ ਹੱਥ ਖਿੱਚਣਾ ਚਾਹੁੰਦੇ ਆ। ਜਿਹੜਾ ਕਿਸਾਨ ਆ ਉਹ ਭੰਬਲ ਭੂਸੇ ਦੇ ਵਿੱਚ ਫਸਿਆ ਹੋਇਆ, ਉਹ ਦਲਦਲ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਇਹਨਾਂ ਨੇ ਸ਼ੁਰੂ ਕੀਤੀ, ਕਣਕ ਝੋਨੇ ਦੇ ਚੱਕਰ 'ਚ ਫਸਿਆ ਹੋਇਆ, ਉਹਨੂੰ ਹੋਰ ਕੋਈ ਬਦਲ ਨਹੀਂ। ਅਤੇ ਹੁਣ ਇਹਨਾਂ ਨੇ ਉਹਨੂੰ ਜਿਹੜਾ ਕਰਜ਼ੇ ਦੇ ਦਲਦਲ 'ਚ ਫਸੇ ਕਿਸਾਨ ਤੋਂ ਜਿਹੜੀ ਸਬਸਿਡੀ ਦਿੱਤੀ ਜਾ ਰਹੀ, ਉਹ ਤੋਂ ਹੱਥ ਖਿੱਚਣਾ ਚਾਹੁੰਦੇ ਆ।
ਦੇਖੋ ਜੀ, ਜੇ ਤਾਂ ਯੂਰੀਏ ਦੀ ਮਾਤਰਾ ਦੀ ਗੱਲ ਕਰੀਏ, ਮਾਤਰਾ ਤਾਂ ਜਿਵੇਂ ਸਾਰੇ ਜ਼ਿਮੀਂਦਾਰ ਪਾਉਂਦੇ ਆ ਉਨੀ ਹੀ ਮਾਤਰਾ ਗੀ। ਇੱਥੇ ਕੋਈ ਸੰਗਰੂਰ ਬਰਨਾਲੇ 'ਚ ਲਹਿਦਾ ਨਹੀਂ ਹੈਗਾ ਕੰਮ। ਸਗੋਂ ਜੇ ਮਾਤਰਾ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲਾਂ 'ਚ ਮੇਰੇ ਹਿਸਾਬ ਨਾਲ ਘਟੀ ਆ, ਕਿਉਂਕਿ ਪਹਿਲਾਂ ਅਸੀਂ ਜਿਹੜੇ ਕਿਸਾਨ ਭਰਾ ਨੇ ਨਾ ਸਾਡੇ, ਉਹ ਕਿੱਲੋਆਂ ਦੇ ਹਿਸਾਬ ਨਾਲ ਜਾਂ ਨਹੀਂ ਪਾਉਂਦੇ ਹੈਗੇ ਜਿਹੜੀ ਖਾਦ ਦੀ ਮਾਤਰਾ, ਕੋਈ ਜੋਖ ਕੇ ਨਹੀਂ ਪਾਉਂਦੇ। ਅਸੀਂ ਪਾਉਂਦੇ ਹਾਂ ਬੋਰੀਆਂ ਦੇ ਹਿਸਾਬ ਨਾਲ ਵੀ 2 ਬੋਰੀਆਂ ਕਿੱਲੇ ਦੀਆਂ, 3 ਬੋਰੀਆਂ ਕਿੱਲੇ ਦੀਆਂ, ਜਦੋਂ ਕਿ ਪਹਿਲਾਂ ਤੋਂ ਹੀ 15-16 ਸਾਲ ਤੋਂ 3 ਬੋਰੀਆਂ ਕਿੱਲੇ ਦੀਆਂ ਐਵਰੇਜ ਆ ਰਹੀ ਆ। ਸਗੋਂ ਇਹਨਾਂ ਨੇ ਤਾਂ ਪਿਛਲੇ 5-7 ਸਾਲਾਂ ਤੋਂ ਉਹਨੂੰ ਜਿਹੜੀ 50 ਕਿੱਲੋ ਦੀ ਬੋਰੀ ਹੁੰਦੀ ਸੀ, ਮਤਲਬ 50 ਕਿੱਲੋ ਦਾ ਗੱਟਾ ਸੀ, ਉਹ 45 ਕਿੱਲੋ ਦਾ ਕਰਤਾ ਅਤੇ ਪਾ ਜ਼ਿਮੀਂਦਾਰ ਹਜੇ ਵੀ 3 ਗੱਟੇ ਹੀ ਰਿਹਾ। ਉਹਦੇ ਹਿਸਾਬ ਨਾਲ ਤਾਂ ਕਿੱਲੋ ਦੇ ਹਿਸਾਬ ਨਾਲ ਤਾਂ ਮਾਤਰਾ ਘਟੀ ਆ। ਪਰ ਜਿਹੜੀ ਇਹਨਾਂ ਦੇ ਅੰਕੜਿਆਂ ਦੀ ਹਿਸਾਬ ਦੀ ਗੱਲ ਕਰ ਲਈਏ ਸਰ, ਉਹ ਮੈਂ ਜਿੱਥੋਂ ਤੱਕ ਸਮਝਦਾ ਕਿ ਉਹ ਸਿਰਫ ਤੇ ਸਿਰਫ ਕਮਰਿਆਂ 'ਚ ਬਹਿ ਕੇ ਤਿਆਰ ਕੀਤਾ ਗਿਆ ਡਾਟਾ ਗਾ, ਕਿਉਂਕਿ ਉਸੇ ਦੇ ਨਾਲ ਲੱਗਦੀ ਦੇਖੋ ਜੇ ਸੰਗਰੂਰ ਦੀ ਗੱਲ ਕਰੀਏ ਤਾਂ ਪਹਿਲੇ ਨੰਬਰ 'ਤੇ, ਬਰਨਾਲਾ 23ਵੇਂ ਨੰਬਰ 'ਤੇ, ਜਦੋਂ ਕਿ ਖੇਤੀ ਸਾਡੀ ਤਾਂ ਦਾਤੀਆਂ ਪੱਲੀਆਂ ਦੀ ਸਾਂਝ ਆ, ਸਾਰਾ ਇੱਕੋ ਹੀ ਜ਼ਿਲ੍ਹਾ। ਪਹਿਲਾਂ ਤਾਂ ਸੰਗਰੂਰ ਬਰਨਾਲਾ, ਸੰਗਰੂਰ ਇੱਕੋ ਹੀ ਜ਼ਿਲ੍ਹਾ ਸੀ ਨਾ, ਬਰਨਾਲਾ ਤਾਂ ਹੁਣ ਬਣਿਆ ਅਲੱਗ। ਸੋ ਜੇ ਆਪਾਂ ਗੱਲ ਕਰੀਏ ਕੋਈ ਐਡਾ ਡਿਫਰੈਂਸ ਨਹੀਂ ਹੈਗਾ, ਪਰ ਮਾਤਰਾ ਉੱਥੇ ਕੀ ਆ, ਇਹ ਅੰਕੜੇ ਉਹਨਾਂ ਨੇ ਰੈਂਕ ਦੇ ਹਿਸਾਬ ਨਾਲ ਤਿਆਰ ਕਰਤੇ ਕਿ ਇੰਨੀ ਬੋਰੀ ਦੀ ਖਪਤ ਹੁੰਦੀ ਆ, ਪਰ ਉੱਥੇ ਰੈਂਕ ਲੱਗਦਾ, ਧੂਰੀ ਰੈਂਕ ਲੱਗਦਾ, ਸੰਗਰੂਰ ਰੈਂਕ ਲੱਗਦਾ, ਬਰਨਾਲੇ ਦੇ ਵਿੱਚ ਰੈਂਕ ਹੀ ਨਹੀਂ ਲੱਗਦਾ ਅਤੇ ਬਰਨਾਲੇ ਦੀ ਮਾਤਰਾ ਆਪਣੇ ਆਪ ਘੱਟ ਗਈ ਆ, ਪਰ ਜਦੋਂ ਕਿ ਸਪਲਾਈ ਹੋ ਰਿਹਾ ਉਹ ਸਰਕਲ ਆ ਉਹ ਕਰਦਾ, ਉਸ ਕਰਕੇ ਇਹ ਅੰਕੜੇ ਗਲਤ ਨੇ ਜੀ। ਇਹ ਸੰਗਰੂਰ ਨੂੰ ਸਿਰਫ ਤੇ ਸਿਰਫ ਇੱਕ ਬਦਨਾਮ ਕਰਨ ਦੀ ਕੋਸ਼ਿਸ਼ ਆ, ਜਦੋਂ ਕਿ ਪੂਰੇ Punjab ਦਾ ਇੱਕੋ ਹੀ ਲੈਵਲ ਆ ਜਿਹੜਾ ਹੈਗਾ ਖਾਦ ਨੂੰ ਉਹ ਕਰਨ ਦਾ, ਮਤਲਬ ਯੂਜ਼ ਕਰਨ ਦਾ, ਇੱਕੋ ਹੀ ਮਾਤਰਾ 'ਚ ਯੂਜ਼ ਹੋ ਰਹੀ ਹੈ, ਕੋਈ ਵੱਧ ਘੱਟ ਨਹੀਂ। ਅਤੇ ਇਹ ਸਿਰਫ ਤੇ ਇਹਨੂੰ ਪਹਿਲੇ ਦੂਜੇ ਨੰਬਰ ਦੇ ਆਧਾਰ 'ਤੇ ਨਹੀਂ ਵੰਡ ਸਕਦੇ।
ਜਿਹੜਾ ਕਿਸਾਨ ਆ ਉਹ ਭੰਬਲ ਭੂਸੇ ਦੇ ਵਿੱਚ ਫਸਿਆ ਹੋਇਆ, ਉਹ ਦਲਦਲ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਇਹਨਾਂ ਨੇ ਸ਼ੁਰੂ ਕੀਤੀ, ਕਣਕ ਝੋਨੇ ਦੇ ਚੱਕਰ 'ਚ ਫਸਿਆ ਹੋਇਆ, ਉਹਨੂੰ ਹੋਰ ਕੋਈ ਬਦਲ ਨਹੀਂ। ਤੇ ਹੁਣ ਇਹਨਾਂ ਨੇ ਉਹਨੂੰ ਜਿਹੜਾ ਕਰਜ਼ੇ ਦੇ ਦਲਦਲ 'ਚ ਫਸੇ ਕਿਸਾਨ ਤੋਂ ਜਿਹੜੀ ਸਬਸਿਡੀ ਦਿੱਤੀ ਜਾ ਰਹੀ ਉਹ ਤੋਂ ਹੱਥ ਖਿੱਚਣਾ ਚਾਹੁੰਦੇ ਆ।
ਮਜਬੂਰੀ ਆ ਸਾਡੀ, ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਆਪ ਛੱਡਣਾ ਚਾਹੁੰਦੇ ਹਾਂ ਵੀ ਸਾਨੂੰ ਕੁਆਲਿਟੀ ਦੇ ਪੈਸੇ ਦਿੱਤੇ ਜਾਣ ਸਾਨੂੰ, ਨਾ ਕਿ ਇਹਦੇ ਵਿੱਚ।
ਕੱਢੂ ਤਾਂ ਸਰਕਾਰ ਹੀ ਕੱਢ ਸਕਦੀ ਹੈ ਜੀ। ਇਹ ਜਿਹੜੀ ਕੁਆਂਟਿਟੀ ਤੇ ਕੁਆਲਿਟੀ ਹੈ, ਜਿਹੜੀ ਕੁਆਲਿਟੀ ਦਾ ਸਹੀ ਤਰੀਕੇ ਨਾਲ ਮੁੱਲ ਹੋਵੇ, ਸਾਡਾ ਜਿਹੜੀ ਫਸਲ ਆ ਜਿਹੜੀ ਉਹਦਾ ਉਹਨੂੰ MSP ਆ ਸਾਰੀਆਂ ਫਸਲਾਂ 'ਤੇ ਉਹ ਹੋਵੇ, ਤਾਂ ਕਿਸਾਨ ਤਾਂ ਪਹਿਲਾਂ ਹੀ ਨਿਕਲਣਾ ਚਾਹੁੰਦੇ ਆ ਜੀ।
ਦੇਖੋ ਜੀ, ਦੁਸ਼ਪ੍ਰਭਾਵ ਤਾਂ ਹੈਗੇ ਹੀ ਨੇ, ਸਾਡੀ ਜ਼ਮੀਨ ਵੀ ਖਰਾਬ ਹੋ ਰਹੀ ਹੈ, ਸਭ ਕੁਝ ਹੋ ਰਿਹਾ, ਪਰ ਇਹਦੇ ਨਾਲੋਂ ਵੱਡੀ ਗੱਲ ਮੈਨੂੰ ਤਾਂ ਇਹਨਾਂ ਦੀ ਸ਼ੰਕਾ ਜਿਹੜੀ ਨੀਤੀ ਆ ਉਹਦੇ ਉੱਤੇ ਸ਼ੱਕ ਲੱਗਦਾ ਵੀ ਜਿਹੜੀ ਇਹਦੇ ਵਿੱਚ 1517 17.5 ਰੁਪਏ 50 ਪੈਸਿਆਂ ਦੀ ਸਬਸਿਡੀ ਆ, ਵੀ ਜਦੋਂ ਉਹ ਚੱਕਤੀ ਉਦੋਂ ਬਾਅਦ ਇਹ ਯੂਰੀਆ ਵੀ ਵਧੀਆ ਹੋ ਜੂ ਤੇ ਫਸਲਾਂ ਵੀ ਵਧੀਆ ਹੋਣ ਲੱਗ ਜਾਣ। ਸਰ ਮਾਤਰਾ ਤਾਂ ਜੋ ਜਿਵੇਂ ਜ਼ਿਮੀਂਦਾਰ ਪਹਿਲਾਂ ਪਾਉਂਦੇ ਸੀ ਉਵੇਂ ਹੀ ਪਾ ਰਹੇ ਨੇ ਕਿ 2 ਜਾਂ 3 ਕਿਸ਼ਤਾਂ ਜਿਵੇਂ ਯੂਨੀਵਰਸਿਟੀ ਰეკਮੈਂਡ ਕਰਦੇ ਆ, ਠੀਕ ਹੈ। ਥੋੜ੍ਹੀ ਬਹੁਤੀ ਹੁੰਦਾ ਗਾ ਕਿਸੇ ਦਾ ਖੇਤ ਕਿਵੇਂ ਮਾੜਾ ਰਹਿ ਗਿਆ ਜਾਂ ਕਿਵੇਂ ਇੱਕ ਤਾਂ ਰੇਹ ਵੱਧ ਲਾ ਲੈਂਦਾ ਗਾ, ਪਰ ਇਹ ਤਾਂ ਨਹੀਂ ਹੈਗਾ ਵੀ ਉਹ ਜ਼ਿਆਦਾ ਮਾਤਰਾ ਹੀ ਯੂਰੀਏ ਦੀ ਪਾਈ ਜਾਂਦਾ, ਹਰ ਟਾਈਮ ਯੂਰੀਆ ਤਾਂ ਨਹੀਂ ਪਾਉਂਦਾ।
ਜੇ ਨਾ ਪਾਇਆ ਜਾਵੇ ਤਾਂ ਫਿਰ ਕੀ ਨੁਕਸਾਨ ਹੈ?
ਨਾ ਪਾਉਣ ਦਾ ਸਰ ਵੀ ਹੁਣ ਸਾਡੀਆਂ ਜ਼ਮੀਨਾਂ ਲੱਗ ਚੁੱਕੀਆਂ ਨੇ, ਕਿਉਂ ਬਹੁਤ ਲੰਮੇ ਟਾਈਮ ਤੋਂ ਅਸੀਂ ਇਹ ਹਰੀ ਕ੍ਰਾਂਤੀ ਦੇ ਵਿੱਚ ਆਏ ਵੇ ਆਂਗੇ, ਇਹ ਮਾਡਲ 'ਚ ਆਏ ਵੇ ਹਾਂ ਅਤੇ ਸਾਡੀ ਫਸਲ ਨਹੀਂ ਹੁੰਦੀ ਉਹਦੇ ਨਾਲ।
ਮਤਲਬ ਮਜਬੂਰੀ ਹੈ।
ਮਜਬੂਰੀ ਹੈ ਸਾਡੀ, ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਆਪ ਛੱਡਣਾ ਚਾਹੁੰਦੇ ਹਾਂ ਵੀ ਸਾਨੂੰ ਕੁਆਲਿਟੀ ਦੇ ਪੈਸੇ ਦਿੱਤੇ ਜਾਣ ਸਾਨੂੰ, ਨਾ ਕਿ ਇਹਦੇ ਵਿੱਚ ਵੀ ਯੂਰੀਆ ਜਾਂ ਪੈਸਟੀਸਾਈਡ ਦੀ ਖੇਤੀ ਕਰੀਏ ਅਸੀਂ। ਦੇਖੋ ਜੀ, ਦੁਸ਼ਪ੍ਰਭਾਵ ਤਾਂ ਹੈਗੇ ਹੀ ਨੇ, ਸਾਡੀ ਜ਼ਮੀਨ ਵੀ ਖਰਾਬ ਹੋ ਰਹੀ ਹੈ, ਸਭ ਕੁਝ ਹੋ ਰਿਹਾ, ਪਰ ਇਹਦੇ ਨਾਲੋਂ ਵੱਡੀ ਗੱਲ ਮੈਨੂੰ ਤਾਂ ਇਹਨਾਂ ਦੀ ਸ਼ੰਕਾ ਜਿਹੜੀ ਨੀਤੀ ਆ ਉਹਦੇ ਉੱਤੇ ਸ਼ੱਕ ਲੱਗਦਾ ਵੀ ਜਿਹੜੀ ਇਹਦੇ ਵਿੱਚ 1517 17.5 ਰੁਪਏ 50 ਪੈਸਿਆਂ ਦੀ ਸਬਸਿਡੀ ਆ, ਵੀ ਜਦੋਂ ਉਹ ਚੱਕਤੀ ਉਦੋਂ ਬਾਅਦ ਇਹ ਯੂਰੀਆ ਵੀ ਵਧੀਆ ਹੋ ਜੂ ਤੇ ਫਸਲਾਂ ਵੀ ਵਧੀਆ ਹੋਣ ਲੱਗ ਜਾਣਗੀਆਂ। ਜਿਵੇਂ ਕਿ LPG cylinder ਵਿੱਚ ਕੀਤੀ ਸੀ ਇਹਨਾਂ ਨੇ, ਵੀ ਪਹਿਲਾਂ ਉਹ ਮਾੜੀ ਸੀ, ਜਦੋਂ ਸਿਲੰਡਰ ਤੋਂ ਸਬਸਿਡੀ ਚੱਕੀ ਗਈ ਖਾਤਿਆਂ 'ਚ ਆਉਣ ਲੱਗ ਗਈ ਤੇ ਹੁਣ ਉਹ ਚੰਗੀ ਹੋਣ ਲੱਗ ਗਈ, ਹੁਣ ਘਰ ਘਰ ਸਿਲੰਡਰ ਫਿਰਦਾ, ਉਵੇਂ ਘਰ ਘਰ ਇਹ ਯੂਰੀਆ ਹੋ ਜਾਣਾ ਜਦੋਂ ਇਹ 'ਤੇ ਸਬਸਿਡੀ ਚੱਕੀ ਗਈ।
ਫਸਲ ਨੂੰ ਜੀ ਹੁਣ ਜਦੋਂ ਨਸ਼ੇ ਤੇ ਲੱਗ ਗਈ, ਸਾਨੂੰ ਹਰੀ ਕ੍ਰਾਂਤੀ ਦੇ ਨਾਂ ਤੇ ਇਹਨਾਂ ਨੇ ਦਿੱਤਾ ਜਿਹੜਾ ਯੂਰੀਆ, ਜਿਹੜਾ ਇਹਨਾਂ ਨੇ ਸਰਕਾਰ ਨੇ ਮਾਡਲ ਕਿਸਾਨ ਨੂੰ ਦਿੱਤਾ, ਕਿਸਾਨ ਨੇ ਉਹ ਅਪਣਾਇਆ ਤੇ ਹੁਣ ਉਹੀ ਉਹਨੂੰ ਇਹ ਖਤਮ ਕਰਨਾ ਚਾਹੁੰਦੇ। ਹੁਣ ਉਹ ਉਸ ਚੱਕਰਵਿਊ ਦੇ ਵਿੱਚ ਕਿਸਾਨ ਤਾਂ ਫਸ ਚੁੱਕਿਆ, ਉਹਦੇ ਚੋਂ ਨਿਕਲਣਾ ਕੱਢੂ ਤਾਂ ਸਰਕਾਰ ਹੀ ਕੱਢ ਸਕਦੀ ਹੈ ਜੀ। ਇਹ ਜਿਹੜੀ ਕੁਆਂਟਿਟੀ ਤੇ ਕੁਆਲਿਟੀ ਹੈ, ਜਿਹੜੀ ਕੁਆਲਿਟੀ ਦਾ ਸਹੀ ਤਰੀਕੇ ਨਾਲ ਮੁੱਲ ਹੋਵੇ, ਸਾਡਾ ਜਿਹੜੀ ਫਸਲ ਆ ਜਿਹੜੀ ਉਹਦਾ ਉਹਨੂੰ MSP ਆ ਸਾਰੀਆਂ ਫਸਲਾਂ 'ਤੇ ਉਹ ਹੋਵੇ, ਤਾਂ ਕਿਸਾਨ ਤਾਂ ਪਹਿਲਾਂ ਹੀ ਨਿਕਲਣਾ ਚਾਹੁੰਦੇ ਆ ਜੀ। ਕਿਸਾਨਾਂ ਦਾ ਕਿਹੜਾ ਦਿਲ ਕਰਦਾ ਸਾਰਿਆਂ ਤੋਂ ਪਹਿਲਾਂ ਜਿਹੜਾ ਯੂਰੀਆ ਜੇ ਅਸੀਂ ਪਾਉਂਦੇ ਹਾਂ ਜਾਂ ਪੈਸਟੀਸਾਈਡ ਪਾਉਂਦੇ ਹਾਂ, ਪਹਿਲਾਂ ਤਾਂ ਸਭ ਤੋਂ ਜ਼ਿਆਦਾ ਅਸਰ ਤਾਂ ਕਿਸਾਨ ਦੀ ਬੋਡੀ 'ਤੇ ਉਹਦਾ ਹੁੰਦਾ ਜੀ। ਉਹ ਫਸਲ ਦੇ ਵਿੱਚ ਜਾ ਕੇ ਕਿਸੇ ਹੋਰ ਲੋਕਾਂ ਕੋਲ ਤਾਂ 6 ਮਹੀਨੇ ਬਾਅਦ ਅਸਰ ਹੋਣਾ, ਸਾਡੇ ਤਾਂ ਜਦੋਂ ਅਸੀਂ ਇਹਨੂੰ ਯੂਜ਼ ਕਰਦੇ ਹਾਂ ਨਾਲ ਦੀ ਨਾਲ ਪੈਂਦਾ ਜੀ।
ਸਰ, ਯੂਰੀਏ ਦੀ ਖੇਤਾਂ ਦੇ ਵਿੱਚ ਮਾਤਰਾ ਨਹੀਂ ਵਧ ਰਹੀ ਜੀ, ਇਹਦੀ ਮਗਰੋਂ ਕਟੌਤੀ ਕੀਤੀ ਜਾ ਰਹੀ ਹੈ। ਜਿਵੇਂ 50 ਕਿਲੋ ਤੋਂ 45 ਕਿਲੋ ਦਾ ਗੱਟਾ ਕੀਤਾ ਗਿਆ, ਜਿਵੇਂ 5 ਕਿਲੋ ਗੱਟੇ ਮਗਰ ਘਟਾਇਆ ਗਿਆ। ਇਸੇ ਤਰ੍ਹਾਂ ਜਿਵੇਂ ਸਰਕਾਰ ਨੇ LPG gas cylinder 'ਤੇ ਆਪਣੇ ਪਹਿਲਾਂ ਸਬਸਿਡੀ ਸੀਗੀ, ਪਹਿਲਾਂ ਸਸਤਾ ਮਿਲਦਾ ਸੀ, ਫਿਰ ਇਹਨਾਂ ਨੇ ਖਾਤੇ 'ਚ ਆਉਣੀ ਸ਼ੁਰੂ ਕੀਤੀ। ਉਸ ਤਰ੍ਹਾਂ ਉਸ ਤਰੀਕੇ ਨਾਲ ਸਰਕਾਰ ਜਿਹੜੀ DAP ਅਤੇ ਯੂਰੀਆ 'ਤੇ ਜਿਹੜੀ ਸਬਸਿਡੀ ਆਉਂਦੀ ਆ, ਉਹ ਤੋਂ ਹੱਥ ਖਿੱਚਣਾ ਚਾਹੁੰਦੀ ਹੈ। ਹੁਣ ਤਰ੍ਹਾਂ ਤਰ੍ਹਾਂ ਦੇ ਅੰਕੜੇ ਪੇਸ਼ ਕਰ ਰਹੇ ਆ ਵੀ ਫਲਾਨਾ ਜ਼ਿਲ੍ਹਾ ਪਹਿਲੇ ਨੰਬਰ 'ਤੇ ਆ ਗਿਆ ਜੀ, ਫਲਾਨਾ ਚੌਥੇ ਨੰਬਰ 'ਤੇ ਆ ਗਿਆ ਜੀ, ਫਲਾਨਾ 100 ਨੰਬਰ 'ਤੇ ਆ ਗਿਆ। ਇਹ ਸਿਰਫ ਸਰਕਾਰ ਦੀ ਜਿਹੜੀ ਇੱਕ ਪਾਲਿਸੀ ਆ, ਜਿਵੇਂ ਇਹਨਾਂ ਨੇ LPG gas ਤੋਂ ਸਬਸਿਡੀ ਖਤਮ ਕੀਤੀ ਆ, ਇਸੇ ਤਰ੍ਹਾਂ ਇਹਨਾਂ ਨੇ ਆਉਣ ਵਾਲੇ 2-4 ਸਾਲ ਦੇ ਵਿੱਚ ਯੂਰੀਆ DAP ਆ ਜਿਹੜੀ ਉਹਦੇ 'ਤੇ ਸਬਸਿਡੀ ਦਿੱਤੀ ਜਾ ਰਹੀ ਆ, ਉਹ ਤੋਂ ਹੱਥ ਖਿੱਚਣਾ ਚਾਹੁੰਦੀ ਆ ਸਰਕਾਰ। ਅਤੇ ਉਹਦੇ ਲਈ Punjab ਦੇ ਕਿਸਾਨਾਂ ਨੂੰ, ਜਿਵੇਂ ਪਹਿਲਾਂ ਦਿੱਲੀ ਧੂੰਏਂ ਲਈ Punjab ਦੇ ਕਿਸਾਨਾਂ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ ਸੀ, ਇਸ ਵਾਰ ਬਹੁਤ ਘੱਟ ਜਿਹੜੀ ਨਾ ਮਾਤਰ ਝੋਨੇ ਨੂੰ ਅੱਗ ਲੱਗੀ ਆ ਪਰਾਲੀ ਨੂੰ, ਅਤੇ ਉਹਦੇ 'ਚ ਦਿੱਲੀ ਦੇ ਵਿੱਚ ਪ੍ਰਦੂਸ਼ਣ ਇਸ ਵਾਰ ਵੀ ਪਿਛਲੇ ਸਾਰੇ ਰਿਕਾਰਡ ਤੋੜ ਗਿਆ। ਹੁਣ ਫਿਰ ਉਹ ਦਿੱਲੀ ਦਾ ਪ੍ਰਦੂਸ਼ਣ ਕਿੱਥੋਂ ਆਇਆ? ਕਿਸਾਨਾਂ ਨੇ ਤਾਂ ਇਸ ਵਾਰ ਅੱਗ ਨਹੀਂ ਲਗਾਈ। ਇਸੇ ਤਰ੍ਹਾਂ ਇਹ ਜਿਹੜਾ ਕਿਸਾਨਾਂ ਨੂੰ ਯੂਰੀਏ ਨੂੰ ਬਦਨਾਮ ਕਰਕੇ ਕਿਸਾਨਾਂ ਨੂੰ ਯੂਰੀਏ ਅਤੇ DAP ਤੋਂ ਸਬਸਿਡੀ ਆ ਜਿਹੜੀ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਉਹਦੇ ਹੱਥ ਖਿੱਚਣਾ ਚਾਹੁੰਦੇ ਆ। ਜਿਹੜਾ ਕਿਸਾਨ ਆ ਉਹ ਭੰਬਲ ਭੂਸੇ ਦੇ ਵਿੱਚ ਫਸਿਆ ਹੋਇਆ, ਉਹ ਦਲਦਲ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਇਹਨਾਂ ਨੇ ਸ਼ੁਰੂ ਕੀਤੀ, ਕਣਕ ਝੋਨੇ ਦੇ ਚੱਕਰ 'ਚ ਫਸਿਆ ਹੋਇਆ, ਉਹਨੂੰ ਹੋਰ ਕੋਈ ਬਦਲ ਨਹੀਂ। ਅਤੇ ਹੁਣ ਇਹਨਾਂ ਨੇ ਉਹਨੂੰ ਜਿਹੜਾ ਕਰਜ਼ੇ ਦੇ ਦਲਦਲ 'ਚ ਫਸੇ ਕਿਸਾਨ ਤੋਂ ਜਿਹੜੀ ਸਬਸਿਡੀ ਦਿੱਤੀ ਜਾ ਰਹੀ ਉਹ ਤੋਂ ਹੱਥ ਖਿੱਚਣਾ ਚਾਹੁੰਦੇ ਆ।
ਦੇਖੋ ਜੀ, ਜੇ ਤਾਂ ਯੂਰੀਏ ਦੀ ਮਾਤਰਾ ਦੀ ਗੱਲ ਕਰੀਏ, ਮਾਤਰਾ ਤਾਂ ਜਿਵੇਂ ਸਾਰੇ ਜ਼ਿਮੀਂਦਾਰ ਪਾਉਂਦੇ ਆ ਉਨੀ ਹੀ ਮਾਤਰਾ ਗੀ, ਇੱਥੇ ਕੋਈ ਸੰਗਰੂਰ ਬਰਨਾਲੇ 'ਚ ਲਹਿਦਾ ਨਹੀਂ ਹੈਗਾ ਕੰਮ। ਸਗੋਂ ਜੇ ਮਾਤਰਾ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲਾਂ 'ਚ ਮੇਰੇ ਹਿਸਾਬ ਨਾਲ ਘਟੀ ਆ, ਕਿਉਂਕਿ ਪਹਿਲਾਂ ਅਸੀਂ ਜਿਹੜੇ ਕਿਸਾਨ ਭਰਾ ਨੇ ਨਾ ਸਾਡੇ, ਉਹ ਕਿੱਲੋਆਂ ਦੇ ਹਿਸਾਬ ਨਾਲ ਜਾਂ ਨਹੀਂ ਪਾਉਂਦੇ ਹੈਗੇ ਜਿਹੜੀ ਖਾਦ ਦੀ ਮਾਤਰਾ, ਕੋਈ ਜੋਖ ਕੇ ਨਹੀਂ ਪਾਉਂਦੇ। ਅਸੀਂ ਪਾਉਂਦੇ ਹਾਂ ਬੋਰੀਆਂ ਦੇ ਹਿਸਾਬ ਨਾਲ ਵੀ 2 ਬੋਰੀਆਂ ਕਿੱਲੇ ਦੀਆਂ, 3 ਬੋਰੀਆਂ ਕਿੱਲੇ ਦੀਆਂ, ਜਦੋਂ ਕਿ ਪਹਿਲਾਂ ਤੋਂ ਹੀ 15-16 ਸਾਲ ਤੋਂ 3 ਬੋਰੀਆਂ ਕਿੱਲੇ ਦੀਆਂ ਐਵਰੇਜ ਆ ਰਹੀ ਆ। ਸਗੋਂ ਇਹਨਾਂ ਨੇ ਤਾਂ ਪਿਛਲੇ 5-7 ਸਾਲਾਂ ਤੋਂ ਉਹਨੂੰ ਜਿਹੜੀ 50 ਕਿੱਲੋ ਦੀ ਬੋਰੀ ਹੁੰਦੀ ਸੀ, ਮਤਲਬ 50 ਕਿੱਲੋ ਦਾ ਗੱਟਾ ਸੀ, ਉਹ 45 ਕਿੱਲੋ ਦਾ ਕਰਤਾ ਅਤੇ ਪਾ ਜ਼ਿਮੀਂਦਾਰ ਹਜੇ ਵੀ 3 ਗੱਟੇ ਹੀ ਰਿਹਾ। ਉਹਦੇ ਹਿਸਾਬ ਨਾਲ ਤਾਂ ਕਿੱਲੋ ਦੇ ਹਿਸਾਬ ਨਾਲ ਤਾਂ ਮਾਤਰਾ ਘਟੀ ਆ। ਪਰ ਜਿਹੜੀ ਇਹਨਾਂ ਦੇ ਅੰਕੜਿਆਂ ਦੀ ਹਿਸਾਬ ਦੀ ਗੱਲ ਕਰ ਲਈਏ ਸਰ, ਉਹ ਮੈਂ ਜਿੱਥੋਂ ਤੱਕ ਸਮਝਦਾ ਕਿ ਉਹ ਸਿਰਫ ਤੇ ਸਿਰਫ ਕਮਰਿਆਂ 'ਚ ਬਹਿ ਕੇ ਤਿਆਰ ਕੀਤਾ ਗਿਆ ਡਾਟਾ ਗਾ, ਕਿਉਂਕਿ ਉਸੇ ਦੇ ਨਾਲ ਲੱਗਦੀ ਦੇਖੋ ਜੇ ਸੰਗਰੂਰ ਦੀ ਗੱਲ ਕਰੀਏ ਤਾਂ ਪਹਿਲੇ ਨੰਬਰ 'ਤੇ, ਬਰਨਾਲਾ 23ਵੇਂ ਨੰਬਰ 'ਤੇ, ਜਦੋਂ ਕਿ ਖੇਤੀ ਸਾਡੀ ਤਾਂ ਦਾਤੀਆਂ ਪੱਲੀਆਂ ਦੀ ਸਾਂਝ ਆ, ਸਾਰਾ ਇੱਕੋ ਹੀ ਜ਼ਿਲ੍ਹਾ। ਪਹਿਲਾਂ ਤਾਂ ਸੰਗਰੂਰ ਬਰਨਾਲਾ, ਸੰਗਰੂਰ ਇੱਕੋ ਹੀ ਜ਼ਿਲ੍ਹਾ ਸੀ ਨਾ, ਬਰਨਾਲਾ ਤਾਂ ਹੁਣ ਬਣਿਆ ਅਲੱਗ। ਸੋ ਜੇ ਆਪਾਂ ਗੱਲ ਕਰੀਏ ਕੋਈ ਐਡਾ ਡਿਫਰੈਂਸ ਨਹੀਂ ਹੈਗਾ, ਪਰ ਮਾਤਰਾ ਉੱਥੇ ਕੀ ਆ, ਇਹ ਅੰਕੜੇ ਉਹਨਾਂ ਨੇ ਰੈਂਕ ਦੇ ਹਿਸਾਬ ਨਾਲ ਤਿਆਰ ਕਰਤੇ ਕਿ ਇੰਨੀ ਬੋਰੀ ਦੀ ਖਪਤ ਹੁੰਦੀ ਆ, ਪਰ ਉੱਥੇ ਰੈਂਕ ਲੱਗਦਾ, ਧੂਰੀ ਰੈਂਕ ਲੱਗਦਾ, ਸੰਗਰੂਰ ਰੈਂਕ ਲੱਗਦਾ, ਬਰਨਾਲੇ ਦੇ ਵਿੱਚ ਰੈਂਕ ਹੀ ਨਹੀਂ ਲੱਗਦਾ ਅਤੇ ਬਰਨਾਲੇ ਦੀ ਮਾਤਰਾ ਆਪਣੇ ਆਪ ਘੱਟ ਗਈ ਆ, ਪਰ ਜਦੋਂ ਕਿ ਸਪਲਾਈ ਹੋ ਰਿਹਾ ਉਹ ਸਰਕਲ ਆ ਉਹ ਕਰਦਾ, ਉਸ ਕਰਕੇ ਇਹ ਅੰਕੜੇ ਗਲਤ ਨੇ ਜੀ। ਇਹ ਸੰਗਰੂਰ ਨੂੰ ਸਿਰਫ ਤੇ ਸਿਰਫ ਇੱਕ ਬਦਨਾਮ ਕਰਨ ਦੀ ਕੋਸ਼ਿਸ਼ ਆ, ਜਦੋਂ ਕਿ ਪੂਰੇ Punjab ਦਾ ਇੱਕੋ ਹੀ ਲੈਵਲ ਆ ਜਿਹੜਾ ਹੈਗਾ ਖਾਦ ਨੂੰ ਉਹ ਕਰਨ ਦਾ, ਮਤਲਬ ਯੂਜ਼ ਕਰਨ ਦਾ, ਇੱਕੋ ਹੀ ਮਾਤਰਾ 'ਚ ਯੂਜ਼ ਹੋ ਰਹੀ ਹੈ, ਕੋਈ ਵੱਧ ਘੱਟ ਨਹੀਂ। ਅਤੇ ਇਹ ਸਿਰਫ ਤੇ ਇਹਨੂੰ ਪਹਿਲੇ ਦੂਜੇ ਨੰਬਰ ਦੇ ਆਧਾਰ 'ਤੇ ਨਹੀਂ ਵੰਡ ਸਕਦੇ।
ਜਿਹੜਾ ਕਿਸਾਨ ਆ ਉਹ ਭੰਬਲ ਭੂਸੇ ਦੇ ਵਿੱਚ ਫਸਿਆ ਹੋਇਆ, ਉਹ ਦਲਦਲ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਇਹਨਾਂ ਨੇ ਸ਼ੁਰੂ ਕੀਤੀ, ਕਣਕ ਝੋਨੇ ਦੇ ਚੱਕਰ 'ਚ ਫਸਿਆ ਹੋਇਆ, ਉਹਨੂੰ ਹੋਰ ਕੋਈ ਬਦਲ ਨਹੀਂ। ਤੇ ਹੁਣ ਇਹਨਾਂ ਨੇ ਉਹਨੂੰ ਜਿਹੜਾ ਕਰਜ਼ੇ ਦੇ ਦਲਦਲ 'ਚ ਫਸੇ ਕਿਸਾਨ ਤੋਂ ਜਿਹੜੀ ਸਬਸਿਡੀ ਦਿੱਤੀ ਜਾ ਰਹੀ ਉਹ ਤੋਂ ਹੱਥ ਖਿੱਚਣਾ ਚਾਹੁੰਦੇ ਆ।
ਮਜਬੂਰੀ ਆ ਸਾਡੀ, ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਆਪ ਛੱਡਣਾ ਚਾਹੁੰਦੇ ਹਾਂ ਵੀ ਸਾਨੂੰ ਕੁਆਲਿਟੀ ਦੇ ਪੈਸੇ ਦਿੱਤੇ ਜਾਣ, ਸਾਨੂੰ ਨਾ ਕਿ ਇਹਦੇ ਵਿੱਚ।
ਕੱਢੂ ਤਾਂ ਸਰਕਾਰ ਹੀ ਕੱਢ ਸਕਦੀ ਜੀ। ਇਹ ਜਿਹੜੀ ਕੁਆਂਟਿਟੀ ਤੇ ਕੁਆਲਿਟੀ ਹੈ, ਜਿਹੜੀ ਕੁਆਲਿਟੀ ਦਾ ਸਹੀ ਤਰੀਕੇ ਨਾਲ ਮੁੱਲ ਹੋਵੇ, ਸਾਡਾ ਜਿਹੜੀ ਫਸਲ ਆ ਜਿਹੜੀ ਉਹਦਾ ਉਹਨੂੰ MSP ਆ ਸਾਰੀਆਂ ਫਸਲਾਂ 'ਤੇ ਉਹ ਹੋਵੇ, ਤਾਂ ਕਿਸਾਨ ਤਾਂ ਪਹਿਲਾਂ ਹੀ ਨਿਕਲਣਾ ਚਾਹੁੰਦੇ ਆ ਜੀ।
ਦੇਖੋ ਜੀ, ਦੁਸ਼ਪ੍ਰਭਾਵ ਤਾਂ ਹੈਗੇ ਹੀ ਨੇ, ਸਾਡੀ ਜ਼ਮੀਨ ਵੀ ਖਰਾਬ ਹੋ ਰਹੀ ਹੈ, ਸਭ ਕੁਝ ਹੋ ਰਿਹਾ, ਪਰ ਇਹਦੇ ਨਾਲੋਂ ਵੱਡੀ ਗੱਲ ਮੈਨੂੰ ਤਾਂ ਇਹਨਾਂ ਦੀ ਸ਼ੰਕਾ ਜਿਹੜੀ ਨੀਤੀ ਆ ਉਹਦੇ ਉੱਤੇ ਸ਼ੱਕ ਲੱਗਦਾ ਵੀ ਜਿਹੜੀ ਇਹਦੇ ਵਿੱਚ 1517 17.5 ਰੁਪਏ 50 ਪੈਸਿਆਂ ਦੀ ਸਬਸਿਡੀ ਆ, ਵੀ ਜਦੋਂ ਉਹ ਚੱਕਤੀ ਉਦੋਂ ਬਾਅਦ ਇਹ ਯੂਰੀਆ ਵੀ ਵਧੀਆ ਹੋ ਜੂ ਤੇ ਫਸਲਾਂ ਵੀ ਵਧੀਆ ਹੋਣ ਲੱਗ ਜਾਣ। ਸਰ ਮਾਤਰਾ ਤਾਂ ਜੋ ਜਿਵੇਂ ਜ਼ਿਮੀਂਦਾਰ ਪਹਿਲਾਂ ਪਾਉਂਦੇ ਸੀ ਉਵੇਂ ਹੀ ਪਾ ਰਹੇ ਨੇਗੇ, 2 ਜਾਂ 3 ਕਿਸ਼ਤਾਂ ਜਿਵੇਂ ਯੂਨੀਵਰਸਿਟੀ ਰეკਮੈਂਡ ਕਰਦੇ ਆ, ਠੀਕ ਹੈ। ਥੋੜ੍ਹੀ ਬਹੁਤੀ ਹੁੰਦਾ ਗਾ ਕਿਸੇ ਦਾ ਖੇਤ ਕਿਵੇਂ ਮਾੜਾ ਰਹਿ ਗਿਆ ਜਾਂ ਕਿਵੇਂ ਇੱਕ ਤਾਂ ਰੇਹ ਵੱਧ ਲਾ ਲੈਂਦਾ ਗਾ, ਪਰ ਇਹ ਤਾਂ ਨਹੀਂ ਹੈਗਾ ਵੀ ਉਹ ਜ਼ਿਆਦਾ ਮਾਤਰਾ ਹੀ ਯੂਰੀਏ ਦੀ ਪਾਈ ਜਾਂਦਾ, ਹਰ ਟਾਈਮ ਯੂਰੀਆ ਤਾਂ ਨਹੀਂ ਪਾਉਂਦਾ।
ਜੇ ਨਾ ਪਾਇਆ ਜਾਵੇ ਤਾਂ ਫਿਰ ਕੀ ਨੁਕਸਾਨ ਹੈ?
ਨਾ ਪਾਉਣ ਦਾ ਸਰ ਵੀ ਹੁਣ ਸਾਡੀਆਂ ਜ਼ਮੀਨਾਂ ਲੱਗ ਚੁੱਕੀਆਂ ਨੇ, ਕਿਉਂ ਬਹੁਤ ਲੰਮੇ ਟਾਈਮ ਤੋਂ ਅਸੀਂ ਇਹ ਹਰੀ ਕ੍ਰਾਂਤੀ ਦੇ ਵਿੱਚ ਆਏ ਵੇ ਆਂਗੇ, ਇਹ ਮਾਡਲ 'ਚ ਆਏ ਵੇ ਹਾਂ ਅਤੇ ਸਾਡੀ ਫਸਲ ਨਹੀਂ ਹੁੰਦੀ ਉਹਦੇ ਨਾਲ।
ਮਤਲਬ ਮਜਬੂਰੀ ਹੈ।
ਮਜਬੂਰੀ ਹੈ ਸਾਡੀ, ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਆਪ ਛੱਡਣਾ ਚਾਹੁੰਦੇ ਹਾਂ ਵੀ ਸਾਨੂੰ ਕੁਆਲਿਟੀ ਦੇ ਪੈਸੇ ਦਿੱਤੇ ਜਾਣ, ਸਾਨੂੰ ਨਾ ਕਿ ਇਹਦੇ ਵਿੱਚ ਵੀ ਯੂਰੀਆ ਜਾਂ ਪੈਸਟੀਸਾਈਡ ਦੀ ਖੇਤੀ ਕਰੀਏ ਅਸੀਂ। ਦੇਖੋ ਜੀ, ਦੁਸ਼ਪ੍ਰਭਾਵ ਤਾਂ ਹੈਗੇ ਹੀ ਨੇ, ਸਾਡੀ ਜ਼ਮੀਨ ਵੀ ਖਰਾਬ ਹੋ ਰਹੀ ਹੈ, ਸਭ ਕੁਝ ਹੋ ਰਿਹਾ, ਪਰ ਇਹਦੇ ਨਾਲੋਂ ਵੱਡੀ ਗੱਲ ਮੈਨੂੰ ਤਾਂ ਇਹਨਾਂ ਦੀ ਸ਼ੰਕਾ ਜਿਹੜੀ ਨੀਤੀ ਆ ਉਹਦੇ ਉੱਤੇ ਸ਼ੱਕ ਲੱਗਦਾ ਵੀ ਜਿਹੜੀ ਇਹਦੇ ਵਿੱਚ 1517 17.5 ਰੁਪਏ 50 ਪੈਸਿਆਂ ਦੀ ਸਬਸਿਡੀ ਆ, ਵੀ ਜਦੋਂ ਉਹ ਚੱਕਤੀ ਉਦੋਂ ਬਾਅਦ ਇਹ ਯੂਰੀਆ ਵੀ ਵਧੀਆ ਹੋ ਜੂ ਤੇ ਫਸਲਾਂ ਵੀ ਵਧੀਆ ਹੋਣ ਲੱਗ ਜਾਣਗੀਆਂ। ਜਿਵੇਂ ਕਿ LPG cylinder ਵਿੱਚ ਕੀਤੀ ਸੀ ਇਹਨਾਂ ਨੇ, ਵੀ ਪਹਿਲਾਂ ਉਹ ਮਾੜੀ ਸੀ, ਜਦੋਂ ਸਿਲੰਡਰ ਤੋਂ ਸਬਸਿਡੀ ਚੱਕੀ ਗਈ ਖਾਤਿਆਂ 'ਚ ਆਉਣ ਲੱਗ ਗਈ ਤੇ ਹੁਣ ਉਹ ਚੰਗੀ ਹੋਣ ਲੱਗ ਗਈ, ਹੁਣ ਘਰ ਘਰ ਸਿਲੰਡਰ ਫਿਰਦਾ, ਉਵੇਂ ਘਰ ਘਰ ਇਹ ਯੂਰੀਆ ਹੋ ਜਾਣਾ ਜਦੋਂ ਇਹ 'ਤੇ ਸਬਸਿਡੀ ਚੱਕੀ ਗਈ।
ਫਸਲ ਨੂੰ ਜੀ ਹੁਣ ਜਦੋਂ ਨਸ਼ੇ ਤੇ ਲੱਗ ਗਈ, ਸਾਨੂੰ ਹਰੀ ਕ੍ਰਾਂਤੀ ਦੇ ਨਾਂ ਤੇ ਇਹਨਾਂ ਨੇ ਦਿੱਤਾ ਜਿਹੜਾ ਯੂਰੀਆ, ਜਿਹੜਾ ਇਹਨਾਂ ਨੇ ਸਰਕਾਰ ਨੇ ਮਾਡਲ ਕਿਸਾਨ ਨੂੰ ਦਿੱਤਾ, ਕਿਸਾਨ ਨੇ ਉਹ ਅਪਣਾਇਆ ਤੇ ਹੁਣ ਉਹੀ ਉਹਨੂੰ ਇਹ ਖਤਮ ਕਰਨਾ ਚਾਹੁੰਦੇ। ਹੁਣ ਉਹ ਉਸ ਚੱਕਰਵਿਊ ਦੇ ਵਿੱਚ ਕਿਸਾਨ ਤਾਂ ਫਸ ਚੁੱਕਿਆ, ਉਹਦੇ ਚੋਂ ਨਿਕਲਣਾ ਕੱਢੂ ਤਾਂ ਸਰਕਾਰ ਹੀ ਕੱਢ ਸਕਦੀ ਜੀ। ਇਹ ਜਿਹੜੀ ਕੁਆਂਟਿਟੀ ਤੇ ਕੁਆਲਿਟੀ ਹੈ, ਜਿਹੜੀ ਕੁਆਲਿਟੀ ਦਾ ਸਹੀ ਤਰੀਕੇ ਨਾਲ ਮੁੱਲ ਹੋਵੇ, ਸਾਡਾ ਜਿਹੜੀ ਫਸਲ ਆ ਜਿਹੜੀ ਉਹਦਾ ਉਹਨੂੰ MSP ਆ ਸਾਰੀਆਂ ਫਸਲਾਂ 'ਤੇ ਉਹ ਹੋਵੇ, ਤਾਂ ਕਿਸਾਨ ਤਾਂ ਪਹਿਲਾਂ ਹੀ ਨਿਕਲਣਾ ਚਾਹੁੰਦੇ ਆ ਜੀ। ਕਿਸਾਨਾਂ ਦਾ ਕਿਹੜਾ ਦਿਲ ਕਰਦਾ? ਸਾਰਿਆਂ ਤੋਂ ਪਹਿਲਾਂ ਜਿਹੜਾ ਯੂਰੀਆ ਜੇ ਅਸੀਂ ਪਾਉਂਦੇ ਹਾਂ ਜਾਂ ਪੈਸਟੀਸਾਈਡ ਪਾਉਂਦੇ ਹਾਂ, ਪਹਿਲਾਂ ਤਾਂ ਸਭ ਤੋਂ ਜ਼ਿਆਦਾ ਅਸਰ ਤਾਂ ਕਿਸਾਨ ਦੀ ਬੋਡੀ 'ਤੇ ਉਹਦਾ ਹੁੰਦਾ ਜੀ। ਉਹ ਫਸਲ ਦੇ ਵਿੱਚ ਜਾ ਕੇ ਕਿਸੇ ਹੋਰ ਲੋਕਾਂ ਕੋਲ ਤਾਂ 6 ਮਹੀਨੇ ਬਾਅਦ ਅਸਰ ਹੋਣਾ, ਸਾਡੇ ਤਾਂ ਜਦੋਂ ਅਸੀਂ ਇਹਨੂੰ ਯੂਜ਼ ਕਰਦੇ ਹਾਂ ਨਾਲ ਦੀ ਨਾਲ ਪੈਂਦਾ ਜੀ।
ਸਰ, ਯੂਰੀਏ ਦੀ ਖੇਤਾਂ ਦੇ ਵਿੱਚ ਮਾਤਰਾ ਨਹੀਂ ਵਧ ਰਹੀ ਜੀ, ਇਹਦੀ ਮਗਰੋਂ ਕਟੌਤੀ ਕੀਤੀ ਜਾ ਰਹੀ ਹੈ। ਜਿਵੇਂ 50 ਕਿਲੋ ਤੋਂ 45 ਕਿਲੋ ਦਾ ਗੱਟਾ ਕੀਤਾ ਗਿਆ, ਜਿਵੇਂ 5 ਕਿਲੋ ਗੱਟੇ ਮਗਰ ਘਟਾਇਆ ਗਿਆ। ਇਸੇ ਤਰ੍ਹਾਂ ਜਿਵੇਂ ਸਰਕਾਰ ਨੇ LPG gas cylinder 'ਤੇ ਆਪਣੇ ਪਹਿਲਾਂ ਸਬਸਿਡੀ ਸੀਗੀ, ਪਹਿਲਾਂ ਸਸਤਾ ਮਿਲਦਾ ਸੀ, ਫਿਰ ਇਹਨਾਂ ਨੇ ਖਾਤੇ 'ਚ ਆਉਣੀ ਸ਼ੁਰੂ ਕੀਤੀ। ਉਸ ਤਰ੍ਹਾਂ ਉਸ ਤਰੀਕੇ ਨਾਲ ਸਰਕਾਰ ਜਿਹੜੀ DAP ਅਤੇ ਯੂਰੀਆ 'ਤੇ ਜਿਹੜੀ ਸਬਸਿਡੀ ਆਉਂਦੀ ਆ, ਉਹ ਤੋਂ ਹੱਥ ਖਿੱਚਣਾ ਚਾਹੁੰਦੀ ਹੈ। ਹੁਣ ਤਰ੍ਹਾਂ ਤਰ੍ਹਾਂ ਦੇ ਅੰਕੜੇ ਪੇਸ਼ ਕਰ ਰਹੇ ਆ ਵੀ ਫਲਾਨਾ ਜ਼ਿਲ੍ਹਾ ਪਹਿਲੇ ਨੰਬਰ 'ਤੇ ਆ ਗਿਆ ਜੀ, ਫਲਾਨਾ ਚੌਥੇ ਨੰਬਰ 'ਤੇ ਆ ਗਿਆ ਜੀ, ਫਲਾਨਾ 100 ਨੰਬਰ 'ਤੇ ਆ ਗਿਆ। ਇਹ ਸਿਰਫ ਸਰਕਾਰ ਦੀ ਜਿਹੜੀ ਇੱਕ ਪਾਲਿਸੀ ਆ, ਜਿਵੇਂ ਇਹਨਾਂ ਨੇ LPG gas ਤੋਂ ਸਬਸਿਡੀ ਖਤਮ ਕੀਤੀ ਆ, ਇਸੇ ਤਰ੍ਹਾਂ ਇਹਨਾਂ ਨੇ ਆਉਣ ਵਾਲੇ 2-4 ਸਾਲ ਦੇ ਵਿੱਚ ਯੂਰੀਆ DAP ਆ ਜਿਹੜੀ ਉਹਦੇ 'ਤੇ ਸਬਸਿਡੀ ਦਿੱਤੀ ਜਾ ਰਹੀ ਆ, ਉਹ ਤੋਂ ਹੱਥ ਖਿੱਚਣਾ ਚਾਹੁੰਦੀ ਆ ਸਰਕਾਰ। ਅਤੇ ਉਹਦੇ ਲਈ Punjab ਦੇ ਕਿਸਾਨਾਂ ਨੂੰ, ਜਿਵੇਂ ਪਹਿਲਾਂ ਦਿੱਲੀ ਧੂੰਏਂ ਲਈ Punjab ਦੇ ਕਿਸਾਨਾਂ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ ਸੀ, ਇਸ ਵਾਰ ਬਹੁਤ ਘੱਟ ਜਿਹੜੀ ਨਾ ਮਾਤਰ ਝੋਨੇ ਨੂੰ ਅੱਗ ਲੱਗੀ ਆ, ਪਰਾਲੀ ਨੂੰ, ਅਤੇ ਉਹਦੇ 'ਚ ਦਿੱਲੀ ਦੇ ਵਿੱਚ ਪ੍ਰਦੂਸ਼ਣ ਇਸ ਵਾਰ ਵੀ ਪਿਛਲੇ ਸਾਰੇ ਰਿਕਾਰਡ ਤੋੜ ਗਿਆ। ਹੁਣ ਫਿਰ ਉਹ ਦਿੱਲੀ ਦਾ ਪ੍ਰਦੂਸ਼ਣ ਕਿੱਥੋਂ ਆਇਆ? ਕਿਸਾਨਾਂ ਨੇ ਤਾਂ ਇਸ ਵਾਰ ਅੱਗ ਨਹੀਂ ਲਗਾਈ। ਇਸੇ ਤਰ੍ਹਾਂ ਇਹ ਜਿਹੜਾ ਕਿਸਾਨਾਂ ਨੂੰ ਯੂਰੀਏ ਨੂੰ ਬਦਨਾਮ ਕਰਕੇ ਕਿਸਾਨਾਂ ਨੂੰ ਯੂਰੀਏ ਅਤੇ DAP ਤੋਂ ਸਬਸਿਡੀ ਆ ਜਿਹੜੀ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਉਹਦੇ ਹੱਥ ਖਿੱਚਣਾ ਚਾਹੁੰਦੇ ਆ। ਜਿਹੜਾ ਕਿਸਾਨ ਆ ਉਹ ਭੰਬਲ ਭੂਸੇ ਦੇ ਵਿੱਚ ਫਸਿਆ ਹੋਇਆ, ਉਹ ਦਲਦਲ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਇਹਨਾਂ ਨੇ ਸ਼ੁਰੂ ਕੀਤੀ, ਕਣਕ ਝੋਨੇ ਦੇ ਚੱਕਰ 'ਚ ਫਸਿਆ ਹੋਇਆ, ਉਹਨੂੰ ਹੋਰ ਕੋਈ ਬਦਲ ਨਹੀਂ। ਅਤੇ ਹੁਣ ਇਹਨਾਂ ਨੇ ਉਹਨੂੰ ਜਿਹੜਾ ਕਰਜ਼ੇ ਦੇ ਦਲਦਲ 'ਚ ਫਸੇ ਕਿਸਾਨ ਤੋਂ ਜਿਹੜੀ ਸਬਸਿਡੀ ਦਿੱਤੀ ਜਾ ਰਹੀ, ਉਹ ਤੋਂ ਹੱਥ ਖਿੱਚਣਾ ਚਾਹੁੰਦੇ ਆ।
ਦੇਖੋ ਜੀ, ਜੇ ਤਾਂ ਯੂਰੀਏ ਦੀ ਮਾਤਰਾ ਦੀ ਗੱਲ ਕਰੀਏ, ਮਾਤਰਾ ਤਾਂ ਜਿਵੇਂ ਸਾਰੇ ਜ਼ਿਮੀਂਦਾਰ ਪਾਉਂਦੇ ਆ ਉਨੀ ਹੀ ਮਾਤਰਾ ਗੀ। ਇੱਥੇ ਕੋਈ ਸੰਗਰੂਰ ਬਰਨਾਲੇ 'ਚ ਲਹਿਦਾ ਨਹੀਂ ਹੈਗਾ ਕੰਮ। ਸਗੋਂ ਜੇ ਮਾਤਰਾ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲਾਂ 'ਚ ਮੇਰੇ ਹਿਸਾਬ ਨਾਲ ਘਟੀ ਆ, ਕਿਉਂਕਿ ਪਹਿਲਾਂ ਅਸੀਂ ਜਿਹੜੇ ਕਿਸਾਨ ਭਰਾ ਨੇ ਨਾ ਸਾਡੇ, ਉਹ ਕਿੱਲੋਆਂ ਦੇ ਹਿਸਾਬ ਨਾਲ ਜਾਂ ਨਹੀਂ ਪਾਉਂਦੇ ਹੈਗੇ ਜਿਹੜੀ ਖਾਦ ਦੀ ਮਾਤਰਾ, ਕੋਈ ਜੋਖ ਕੇ ਨਹੀਂ ਪਾਉਂਦੇ। ਅਸੀਂ ਪਾਉਂਦੇ ਹਾਂ ਬੋਰੀਆਂ ਦੇ ਹਿਸਾਬ ਨਾਲ ਵੀ 2 ਬੋਰੀਆਂ ਕਿੱਲੇ ਦੀਆਂ, 3 ਬੋਰੀਆਂ ਕਿੱਲੇ ਦੀਆਂ, ਜਦੋਂ ਕਿ ਪਹਿਲਾਂ ਤੋਂ ਹੀ 15-16 ਸਾਲ ਤੋਂ 3 ਬੋਰੀਆਂ ਕਿੱਲੇ ਦੀਆਂ ਐਵਰੇਜ ਆ ਰਹੀ ਆ। ਸਗੋਂ ਇਹਨਾਂ ਨੇ ਤਾਂ ਪਿਛਲੇ 5-7 ਸਾਲਾਂ ਤੋਂ ਉਹਨੂੰ ਜਿਹੜੀ 50 ਕਿੱਲੋ ਦੀ ਬੋਰੀ ਹੁੰਦੀ ਸੀ, ਮਤਲਬ 50 ਕਿੱਲੋ ਦਾ ਗੱਟਾ ਸੀ, ਉਹ 45 ਕਿੱਲੋ ਦਾ ਕਰਤਾ ਅਤੇ ਪਾ ਜ਼ਿਮੀਂਦਾਰ ਹਜੇ ਵੀ 3 ਗੱਟੇ ਰਿਹਾ। ਉਹਦੇ ਹਿਸਾਬ ਨਾਲ ਤਾਂ ਕਿੱਲੋ ਦੇ ਹਿਸਾਬ ਨਾਲ ਤਾਂ ਮਾਤਰਾ ਘਟੀ ਆ। ਪਰ ਜਿਹੜੀ ਇਹਨਾਂ ਦੇ ਅੰਕੜਿਆਂ ਦੀ ਹਿਸਾਬ ਦੀ ਗੱਲ ਕਰ ਲਈਏ ਸਰ, ਉਹ ਮੈਂ ਜਿੱਥੋਂ ਤੱਕ ਸਮਝਦਾ ਕਿ ਉਹ ਸਿਰਫ ਤੇ ਸਿਰਫ ਕਮਰਿਆਂ 'ਚ ਬਹਿ ਕੇ ਤਿਆਰ ਕੀਤਾ ਗਿਆ ਡਾਟਾ ਗਾ, ਕਿਉਂਕਿ ਉਸੇ ਦੇ ਨਾਲ ਲੱਗਦੀ ਦੇਖੋ ਜੇ ਸੰਗਰੂਰ ਦੀ ਗੱਲ ਕਰੀਏ ਤਾਂ ਪਹਿਲੇ ਨੰਬਰ 'ਤੇ, ਬਰਨਾਲਾ 23ਵੇਂ ਨੰਬਰ 'ਤੇ, ਜਦੋਂ ਕਿ ਖੇਤੀ ਸਾਡੀ ਤਾਂ ਦਾਤੀਆਂ ਪੱਲੀਆਂ ਦੀ ਸਾਂਝ ਆ, ਸਾਰਾ ਇੱਕੋ ਹੀ ਜ਼ਿਲ੍ਹਾ। ਪਹਿਲਾਂ ਤਾਂ ਸੰਗਰੂਰ ਬਰਨਾਲਾ, ਸੰਗਰੂਰ ਇੱਕੋ ਹੀ ਜ਼ਿਲ੍ਹਾ ਸੀ ਨਾ, ਬਰਨਾਲਾ ਤਾਂ ਹੁਣ ਬਣਿਆ ਅਲੱਗ। ਸੋ ਜੇ ਆਪਾਂ ਗੱਲ ਕਰੀਏ ਕੋਈ ਐਨਾ ਡਿਫਰੈਂਸ ਨਹੀਂ ਹੈਗਾ, ਪਰ ਮਾਤਰਾ ਉੱਥੇ ਕੀ ਆ, ਇਹ ਅੰਕੜੇ ਉਹਨਾਂ ਨੇ ਰੈਂਕ ਦੇ ਹਿਸਾਬ ਨਾਲ ਤਿਆਰ ਕਰਤੇ ਕਿ ਇੰਨੀ ਬੋਰੀ ਦੀ ਖਪਤ ਹੁੰਦੀ ਆ, ਪਰ ਉੱਥੇ ਰੈਂਕ ਲੱਗਦਾ, ਧੂਰੀ ਰੈਂਕ ਲੱਗਦਾ, ਸੰਗਰੂਰ ਰੈਂਕ ਲੱਗਦਾ, ਬਰਨਾਲੇ ਦੇ ਵਿੱਚ ਰੈਂਕ ਹੀ ਨਹੀਂ ਲੱਗਦਾ ਅਤੇ ਬਰਨਾਲੇ ਦੀ ਮਾਤਰਾ ਆਪਣੇ ਆਪ ਘੱਟ ਗਈ ਆ, ਪਰ ਜਦੋਂ ਕਿ ਸਪਲਾਈ ਹੋ ਰਿਹਾ ਉਹ ਸਰਕਲ ਆ ਉਹ ਕਰਦਾ, ਉਸ ਕਰਕੇ ਇਹ ਅੰਕੜੇ ਗਲਤ ਨੇ ਜੀ। ਇਹ ਸੰਗਰੂਰ ਨੂੰ ਸਿਰਫ ਤੇ ਸਿਰਫ ਇੱਕ ਬਦਨਾਮ ਕਰਨ ਦੀ ਕੋਸ਼ਿਸ਼ ਆ, ਜਦੋਂ ਕਿ ਪੂਰੇ Punjab ਦਾ ਇੱਕੋ ਹੀ ਲੈਵਲ ਆ ਜਿਹੜਾ ਹੈਗਾ ਖਾਦ ਨੂੰ ਉਹ ਕਰਨ ਦਾ, ਮਤਲਬ ਯੂਜ਼ ਕਰਨ ਦਾ, ਇੱਕੋ ਹੀ ਮਾਤਰਾ 'ਚ ਯੂਜ਼ ਹੋ ਰਹੀ ਆ, ਕੋਈ ਵੱਧ ਘੱਟ ਨਹੀਂ। ਅਤੇ ਇਹ ਸਿਰਫ ਤੇ ਇਹਨੂੰ ਪਹਿਲੇ ਦੂਜੇ ਨੰਬਰ ਦੇ ਆਧਾਰ 'ਤੇ ਨਹੀਂ ਵੰਡ ਸਕਦੇ।
ਜਿਹੜਾ ਕਿਸਾਨ ਆ ਉਹ ਭੰਬਲ ਭੂਸੇ ਦੇ ਵਿੱਚ ਫਸਿਆ ਹੋਇਆ, ਉਹ ਦਲਦਲ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਇਹਨਾਂ ਨੇ ਸ਼ੁਰੂ ਕੀਤੀ, ਕਣਕ ਝੋਨੇ ਦੇ ਚੱਕਰ 'ਚ ਫਸਿਆ ਹੋਇਆ, ਉਹਨੂੰ ਹੋਰ ਕੋਈ ਬਦਲ ਨਹੀਂ। ਤੇ ਹੁਣ ਇਹਨਾਂ ਨੇ ਉਹਨੂੰ ਜਿਹੜਾ ਕਰਜ਼ੇ ਦੇ ਦਲਦਲ 'ਚ ਫਸੇ ਕਿਸਾਨ ਤੋਂ ਜਿਹੜੀ ਸਬਸਿਡੀ ਦਿੱਤੀ ਜਾ ਰਹੀ ਉਹ ਤੋਂ ਹੱਥ ਖਿੱਚਣਾ ਚਾਹੁੰਦੇ ਆ।
ਮਜਬੂਰੀ ਆ ਸਾਡੀ, ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਆਪ ਛੱਡਣਾ ਚਾਹੁੰਦੇ ਹਾਂ ਵੀ ਸਾਨੂੰ ਕੁਆਲਿਟੀ ਦੇ ਪੈਸੇ ਦਿੱਤੇ ਜਾਣ ਸਾਨੂੰ, ਨਾ ਕਿ ਇਹਦੇ ਵਿੱਚ।
ਕੱਢੂ ਤਾਂ ਸਰਕਾਰ ਹੀ ਕੱਢ ਸਕਦੀ ਜੀ ਇਹ ਜਿਹੜੀ ਕੁਆਂਟਿਟੀ ਤੇ ਕੁਆਲਿਟੀ ਹੈ, ਜਿਹੜੀ ਕੁਆਲਿਟੀ ਦਾ ਸਹੀ ਤਰੀਕੇ ਨਾਲ ਮੁੱਲ ਹੋਵੇ, ਸਾਡਾ ਜਿਹੜੀ ਫਸਲ ਆ ਜਿਹੜੀ ਉਹਦਾ ਉਹਨੂੰ MSP ਆ ਸਾਰੀਆਂ ਫਸਲਾਂ 'ਤੇ ਉਹ ਹੋਵੇ, ਤਾਂ ਕਿਸਾਨ ਤਾਂ ਪਹਿਲਾਂ ਹੀ ਨਿਕਲਣਾ ਚਾਹੁੰਦੇ ਆ ਜੀ।
ਦੇਖੋ ਜੀ, ਦੁਸ਼ਪ੍ਰਭਾਵ ਤਾਂ ਹੈਗੇ ਹੀ ਨੇ, ਸਾਡੀ ਜ਼ਮੀਨ ਵੀ ਖਰਾਬ ਹੋ ਰਹੀ ਹੈ, ਸਭ ਕੁਝ ਹੋ ਰਿਹਾ, ਪਰ ਇਹਦੇ ਨਾਲੋਂ ਵੱਡੀ ਗੱਲ ਮੈਨੂੰ ਤਾਂ ਇਹਨਾਂ ਦੀ ਸ਼ੰਕਾ ਜਿਹੜੀ ਨੀਤੀ ਆ ਉਹਦੇ ਉੱਤੇ ਸ਼ੱਕ ਲੱਗਦਾ ਵੀ ਜਿਹੜੀ ਇਹਦੇ ਵਿੱਚ 1517 17.5 ਰੁਪਏ 50 ਪੈਸਿਆਂ ਦੀ ਸਬਸਿਡੀ ਆ, ਵੀ ਜਦੋਂ ਉਹ ਚੱਕਤੀ ਉਦੋਂ ਬਾਅਦ ਇਹ ਯੂਰੀਆ ਵੀ ਵਧੀਆ ਹੋ ਜੂ ਤੇ ਫਸਲਾਂ ਵੀ ਵਧੀਆ ਹੋਣ ਲੱਗ ਜਾਣ। ਸਰ ਮਾਤਰਾ ਤਾਂ ਜੋ ਜਿਵੇਂ ਜ਼ਿਮੀਂਦਾਰ ਪਹਿਲਾਂ ਪਾਉਂਦੇ ਸੀ ਉਵੇਂ ਹੀ ਪਾ ਰਹੇ ਨੇਗੇ, 2 ਜਾਂ 3 ਕਿਸ਼ਤਾਂ ਜਿਵੇਂ ਯੂਨੀਵਰਸਿਟੀ ਰეკਮੈਂਡ ਕਰਦੇ ਆ, ਠੀਕ ਹੈ। ਥੋੜ੍ਹੀ ਬਹੁਤੀ ਹੁੰਦਾ ਗਾ ਕਿਸੇ ਦਾ ਖੇਤ ਕਿਵੇਂ ਮਾੜਾ ਰਹਿ ਗਿਆ ਜਾਂ ਕਿਵੇਂ ਇੱਕ ਦਾ ਰੇਹ ਵੱਧ ਲਾ ਲੈਂਦਾ ਗਾ, ਪਰ ਇਹ ਤਾਂ ਨਹੀਂ ਹੈਗਾ ਵੀ ਉਹ ਜ਼ਿਆਦਾ ਮਾਤਰਾ ਹੀ ਯੂਰੀਏ ਦੀ ਪਾਈ ਜਾਂਦਾ, ਹਰ ਟਾਈਮ ਯੂਰੀਆ ਤਾਂ ਨਹੀਂ ਪਾਉਂਦਾ।
ਜੇ ਨਾ ਪਾਇਆ ਜਾਵੇ ਤਾਂ ਫਿਰ ਕੀ ਨੁਕਸਾਨ ਹੈ?
ਨਾ ਪਾਉਣ ਦਾ ਸਰ ਵੀ ਹੁਣ ਸਾਡੀਆਂ ਜ਼ਮੀਨਾਂ ਲੱਗ ਚੁੱਕੀਆਂ ਨੇ, ਕਿਉਂ ਬਹੁਤ ਲੰਮੇ ਟਾਈਮ ਤੋਂ ਅਸੀਂ ਇਹ ਹਰੀ ਕ੍ਰਾਂਤੀ ਦੇ ਵਿੱਚ ਆਏ ਵੇ ਆਂਗੇ, ਇਹ ਮਾਡਲ 'ਚ ਆਏ ਵੇ ਹਾਂ ਅਤੇ ਸਾਡੀ ਫਸਲ ਨਹੀਂ ਹੁੰਦੀ ਉਹਦੇ ਨਾਲ।
ਮਤਲਬ ਮਜਬੂਰੀ ਹੈ।
ਮਜਬੂਰੀ ਹੈ ਸਾਡੀ, ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਆਪ ਛੱਡਣਾ ਚਾਹੁੰਦੇ ਹਾਂ ਵੀ ਸਾਨੂੰ ਕੁਆਲਿਟੀ ਦੇ ਪੈਸੇ ਦਿੱਤੇ ਜਾਣ ਸਾਨੂੰ, ਨਾ ਕਿ ਇਹਦੇ ਵਿੱਚ ਵੀ ਯੂਰੀਆ ਜਾਂ ਪੈਸਟੀਸਾਈਡ ਦੀ ਖੇਤੀ ਕਰੀਏ ਅਸੀਂ। ਦੇਖੋ ਜੀ, ਦੁਸ਼ਪ੍ਰਭਾਵ ਤਾਂ ਹੈਗੇ ਹੀ ਨੇ, ਸਾਡੀ ਜ਼ਮੀਨ ਵੀ ਖਰਾਬ ਹੋ ਰਹੀ ਹੈ, ਸਭ ਕੁਝ ਹੋ ਰਿਹਾ, ਪਰ ਇਹਦੇ ਨਾਲੋਂ ਵੱਡੀ ਗੱਲ ਮੈਨੂੰ ਤਾਂ ਇਹਨਾਂ ਦੀ ਸ਼ੰਕਾ ਜਿਹੜੀ ਨੀਤੀ ਆ ਉਹਦੇ ਉੱਤੇ ਸ਼ੱਕ ਲੱਗਦਾ ਵੀ ਜਿਹੜੀ ਇਹਦੇ ਵਿੱਚ 1517 17.5 ਰੁਪਏ 50 ਪੈਸਿਆਂ ਦੀ ਸਬਸਿਡੀ ਆ, ਵੀ ਜਦੋਂ ਉਹ ਚੱਕਤੀ ਉਦੋਂ ਬਾਅਦ ਇਹ ਯੂਰੀਆ ਵੀ ਵਧੀਆ ਹੋ ਜੂ ਤੇ ਫਸਲਾਂ ਵੀ ਵਧੀਆ ਹੋਣ ਲੱਗ ਜਾਣਗੀਆਂ। ਜਿਵੇਂ ਕਿ LPG cylinder ਵਾਲੇ ਵਿੱਚ ਕੀਤੀ ਸੀ ਇਹਨਾਂ ਨੇ, ਵੀ ਪਹਿਲਾਂ ਉਹ ਮਾੜੀ ਸੀ, ਜਦੋਂ ਸਿਲੰਡਰ ਤੋਂ ਸਬਸਿਡੀ ਚੱਕੀ ਗਈ ਖਾਤਿਆਂ 'ਚ ਆਉਣ ਲੱਗ ਗਈ ਤੇ ਹੁਣ ਉਹ ਚੰਗੀ ਹੋਣ ਲੱਗ ਗਈ, ਹੁਣ ਘਰ ਘਰ ਸਿਲੰਡਰ ਫਿਰਦਾ, ਉਵੇਂ ਘਰ ਘਰ ਇਹ ਯੂਰੀਆ ਹੋ ਜਾਣਾ ਜਦੋਂ ਇਹ 'ਤੇ ਸਬਸਿਡੀ ਚੱਕੀ ਗਈ।
ਫਸਲ ਨੂੰ ਜੀ ਹੁਣ ਜਦੋਂ ਨਸ਼ੇ ਤੇ ਲੱਗ ਗਈ, ਸਾਨੂੰ ਹਰੀ ਕ੍ਰਾਂਤੀ ਦੇ ਨਾਂ ਤੇ ਇਹਨਾਂ ਨੇ ਦਿੱਤਾ ਜਿਹੜਾ ਯੂਰੀਆ, ਜਿਹੜਾ ਇਹਨਾਂ ਨੇ ਸਰਕਾਰ ਨੇ ਮਾਡਲ ਕਿਸਾਨ ਨੂੰ ਦਿੱਤਾ, ਕਿਸਾਨ ਨੇ ਉਹ ਅਪਣਾਇਆ ਤੇ ਹੁਣ ਉਹੀ ਉਹਨੂੰ ਇਹ ਖਤਮ ਕਰਨਾ ਚਾਹੁੰਦੇ। ਹੁਣ ਉਹ ਉਸ ਚੱਕਰਵਿਊ ਦੇ ਵਿੱਚ ਕਿਸਾਨ ਤਾਂ ਫਸ ਚੁੱਕਿਆ, ਉਹਦੇ ਚੋਂ ਨਿਕਲਣਾ ਕੱਢੂ ਤਾਂ ਸਰਕਾਰ ਹੀ ਕੱਢ ਸਕਦੀ ਜੀ ਇਹ ਜਿਹੜੀ ਕੁਆਂਟਿਟੀ ਤੇ ਕੁਆਲਿਟੀ ਹੈ, ਜਿਹੜੀ ਕੁਆਲਿਟੀ ਦਾ ਸਹੀ ਤਰੀਕੇ ਨਾਲ ਮੁੱਲ ਹੋਵੇ, ਸਾਡਾ ਜਿਹੜੀ ਫਸਲ ਆ ਜਿਹੜੀ ਉਹਦਾ ਉਹਨੂੰ MSP ਆ ਸਾਰੀਆਂ ਫਸਲਾਂ 'ਤੇ ਉਹ ਹੋਵੇ, ਤਾਂ ਕਿਸਾਨ ਤਾਂ ਪਹਿਲਾਂ ਹੀ ਨਿਕਲਣਾ ਚਾਹੁੰਦੇ ਆ ਜੀ। ਕਿਸਾਨਾਂ ਦਾ ਕਿਹੜਾ ਦਿਲ ਕਰਦਾ ਸਾਰਿਆਂ ਤੋਂ ਪਹਿਲਾਂ ਜਿਹੜਾ ਯੂਰੀਆ ਜੇ ਅਸੀਂ ਪਾਉਂਦੇ ਹਾਂ ਜਾਂ ਪੈਸਟੀਸਾਈਡ ਪਾਉਂਦੇ ਹਾਂ, ਪਹਿਲਾਂ ਤਾਂ ਸਭ ਤੋਂ ਜ਼ਿਆਦਾ ਅਸਰ ਤਾਂ ਕਿਸਾਨ ਦੀ ਬੋਡੀ 'ਤੇ ਉਹਦਾ ਹੁੰਦਾ ਜੀ। ਉਹ ਫਸਲ ਦੇ ਵਿੱਚ ਜਾ ਕੇ ਕਿਸੇ ਹੋਰ ਲੋਕਾਂ ਕੋਲ ਤਾਂ 6 ਮਹੀਨੇ ਬਾਅਦ ਅਸਰ ਹੋਣਾ, ਸਾਡੇ ਤਾਂ ਜਦੋਂ ਅਸੀਂ ਇਹਨੂੰ ਯੂਜ ਕਰਦੇ ਹਾਂ ਨਾਲ ਦੀ ਨਾਲ ਪੈਂਦਾ ਜੀ।
ਸਰ, ਯੂਰੀਏ ਦੀ ਖੇਤਾਂ ਦੇ ਵਿੱਚ ਮਾਤਰਾ ਨਹੀਂ ਵੱਧ ਰਹੀ ਜੀ, ਇਹਦੀ ਮਗਰੋਂ ਕਟੌਤੀ ਕੀਤੀ ਜਾ ਰਹੀ ਹੈ। ਜਿਵੇਂ 50 ਕਿਲੋ ਤੋਂ 45 ਕਿਲੋ ਦਾ ਗੱਟਾ ਕੀਤਾ ਗਿਆ, ਜਿਵੇਂ 5 ਕਿਲੋ ਗੱਟੇ ਮਗਰ ਘਟਾਇਆ ਗਿਆ। ਇਸੇ ਤਰ੍ਹਾਂ ਜਿਵੇਂ ਸਰਕਾਰ ਨੇ LPG gas cylinder 'ਤੇ ਆਪਣੇ ਪਹਿਲਾਂ ਸਬਸਿਡੀ ਸੀਗੀ, ਪਹਿਲਾਂ ਸਸਤਾ ਮਿਲਦਾ ਸੀ, ਫਿਰ ਇਹਨਾਂ ਨੇ ਖਾਤੇ 'ਚ ਆਉਣੀ ਸ਼ੁਰੂ ਕੀਤੀ। ਉਸ ਤਰ੍ਹਾਂ ਉਸ ਤਰੀਕੇ ਨਾਲ ਸਰਕਾਰ ਜਿਹੜੀ DAP ਅਤੇ ਯੂਰੀਆ 'ਤੇ ਜਿਹੜੀ ਸਬਸਿਡੀ ਆਉਂਦੀ ਆ, ਉਹ ਤੋਂ ਹੱਥ ਖਿੱਚਣਾ ਚਾਹੁੰਦੀ ਹੈ। ਹੁਣ ਤਰ੍ਹਾਂ ਤਰ੍ਹਾਂ ਦੇ ਅੰਕੜੇ ਪੇਸ਼ ਕਰ ਰਹੇ ਆ ਵੀ ਫਲਾਨਾ ਜ਼ਿਲ੍ਹਾ ਪਹਿਲੇ ਨੰਬਰ 'ਤੇ ਆ ਗਿਆ ਜੀ, ਫਲਾਨਾ ਚੌਥੇ ਨੰਬਰ 'ਤੇ ਆ ਗਿਆ ਜੀ, ਫਲਾਨਾ 100 ਨੰਬਰ 'ਤੇ ਆ ਗਿਆ। ਇਹ ਸਿਰਫ ਸਰਕਾਰ ਦੀ ਜਿਹੜੀ ਇੱਕ ਪਾਲਿਸੀ ਆ, ਜਿਵੇਂ ਇਹਨਾਂ ਨੇ LPG gas ਤੋਂ ਸਬਸਿਡੀ ਖਤਮ ਕੀਤੀ ਆ, ਇਸੇ ਤਰ੍ਹਾਂ ਇਹਨਾਂ ਨੇ ਆਉਣ ਵਾਲੇ 2-4 ਸਾਲ ਦੇ ਵਿੱਚ ਯੂਰੀਆ DAP ਆ ਜਿਹੜੀ ਉਹਦੇ 'ਤੇ ਸਬਸਿਡੀ ਦਿੱਤੀ ਜਾ ਰਹੀ ਆ, ਉਹ ਤੋਂ ਹੱਥ ਖਿੱਚਣਾ ਚਾਹੁੰਦੀ ਆ ਸਰਕਾਰ। ਅਤੇ ਉਹਦੇ ਲਈ Punjab ਦੇ ਕਿਸਾਨਾਂ ਨੂੰ, ਜਿਵੇਂ ਪਹਿਲਾਂ ਦਿੱਲੀ ਧੂੰਏਂ ਲਈ Punjab ਦੇ ਕਿਸਾਨਾਂ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ ਸੀ, ਇਸ ਵਾਰ ਬਹੁਤ ਘੱਟ ਜਿਹੜੀ ਨਾ ਮਾਤਰ ਝੋਨੇ ਨੂੰ ਅੱਗ ਲੱਗੀ ਆ, ਪਰਾਲੀ ਨੂੰ, ਅਤੇ ਉਹਦੇ 'ਚ ਦਿੱਲੀ ਦੇ ਵਿੱਚ ਪ੍ਰਦੂਸ਼ਣ ਇਸ ਵਾਰ ਵੀ ਪਿਛਲੇ ਸਾਰੇ ਰਿਕਾਰਡ ਤੋੜ ਗਿਆ। ਹੁਣ ਫਿਰ ਉਹ ਦਿੱਲੀ ਦਾ ਪ੍ਰਦੂਸ਼ਣ ਕਿੱਥੋਂ ਆਇਆ? ਕਿਸਾਨਾਂ ਨੇ ਤਾਂ ਇਸ ਵਾਰ ਅੱਗ ਨਹੀਂ ਲਗਾਈ। ਇਸੇ ਤਰ੍ਹਾਂ ਇਹ ਜਿਹੜਾ ਕਿਸਾਨਾਂ ਨੂੰ ਯੂਰੀਏ ਨੂੰ ਬਦਨਾਮ ਕਰਕੇ ਕਿਸਾਨਾਂ ਨੂੰ ਯੂਰੀਏ ਤੇ DAP ਤੋਂ ਸਬਸਿਡੀ ਆ ਜਿਹੜੀ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਉਹਦੇ ਹੱਥ ਖਿੱਚਣਾ ਚਾਹੁੰਦੇ ਆ। ਜਿਹੜਾ ਕਿਸਾਨ ਆ ਉਹ ਭੰਬਲ ਭੂਸੇ ਦੇ ਵਿੱਚ ਫਸਿਆ ਹੋਇਆ, ਉਹ ਦਲਦਲ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਇਹਨਾਂ ਨੇ।